ਕਿ ਮੇਰੇ ਸਾਈਨ ਕੀਤਿਆਂ ਅੰਮ੍ਰਿਤਪਾਲ ਬਾਹਰ ਆਉਣ ਡਿਆ, ਮੇਰਾ ਢਿੱਡ ਦੁਖਦਾ। ਮੈਂ ਤੇ ਪੰਜਾਹ ਬਿਆਨ ਲਾਏ ਵੀ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ, ਉਦੋਂ ਉਹਨਾਂ ਪੰਥ ਨੂੰ ਦਿਖਿਆ ਨਹੀਂ। ਉਦੋਂ ਜਿਹੜੇ ਬੰਦੇ ਮੈਨੂੰ ਸਰਕਾਰੀ ਕਹਿ ਰਹੇ, ਜਦੋਂ ਅੰਮ੍ਰਿਤਪਾਲ ਆਪਣਾ ਭਰਾ ਵਾ, ਜੇ ਉਹ ਪੰਥ ਦੇ ਕਾਰਜ ਕਰ ਰਿਹਾ, ਅਸੀਂ ਨਾਲ ਖੜ੍ਹੇ ਹਾਂ। ਤੁਸੀਂ ਉਹਨਾਂ ਦੇ ਮੰਮੀ ਡੈਡੀ ਨੂੰ ਸਵਾਲ ਕਰੋ ਕਿ ਤੁਸੀਂ ਖਾਲਸਾ ਵਹੀਰ ਕਿਉਂ ਨਹੀਂ ਚਲਾ ਰਹੇ? ਸਰਕਾਰੀ ਜਿਹੜੇ ਬੰਦੇ ਹੁੰਦੇ ਉਹਨਾਂ ਦੇ ਫੋਰਚੂਨਰ ਅਡੈਵਰਾਂ ਬੂਹੇ ਅਗਾੜੀ ਖਲੋਤੀਆਂ ਹੁੰਦੀਆਂ, ਤੁਹਾਨੂੰ ਵੀ ਇਸ ਗੱਲ ਦਾ ਪਤਾ। ਠੀਕ ਹੈ, ਮੇਰੇ ਕੋਲ ਦੋ ਗੱਡੀਆਂ, ਦੋਵੇਂ ਮੈਂ ਲੋਨ 'ਤੇ ਲਈਆਂ। ਠੀਕ ਹੈ, ਲੋਨ 'ਤੇ ਚੱਲਦੀਆਂ ਗੱਡੀਆਂ, ਕਿਸ਼ਤਾਂ 'ਤੇ ਆ। ਮੈਂ ਕੋਈ ਇਹ ਨਹੀਂ ਕਿ ਐਵੇਂ ਗੱਪ ਨਹੀਂ ਮਾਰਦਾ। ਅੰਤ ਮੈਂ ਇਹ ਕਹਿੰਦਾ ਵੀ ਜਿੰਨਾ ਕੁਝ ਵੀ ਹੋਇਆ ਉਹਦਾ ਕਾਰਨ ਹਰਾਸਮੈਂਟ ਹੀ। ਠੀਕ ਆ, ਜੇ ਮੈਨੂੰ ਵਰਗਲਾਇਆ ਨਾ ਜਾਂਦਾ ਤੇ ਸ਼ਾਇਦ ਮੈਂ ਆਹ ਕੰਮ ਨਾ ਹੀ ਕਰਦਾ। ਮੈਨੂੰ ਹਰਾਸਮੈਂਟ ਹੀ ਇੰਨਾ ਜ਼ਿਆਦਾ ਕਰ ਦਿੱਤਾ, ਮੈਂ ਮਜਬੂਰ ਹੀ ਇੰਨਾ ਹੋ ਗਿਆ, ਮੈਨੂੰ ਆਪੇ ਤੋਂ ਬਾਹਰ ਹੋ ਗਿਆ। ਮੈਂ ਇਸ ਗੱਲ ਨੂੰ ਮੰਨਦਾ, ਕੁਝ ਗੱਲਾਂ ਇੱਦਾਂ ਦੀਆਂ ਅਗਾਂਹ ਪਿਛਾਂਹ ਹੋ ਗਈਆਂ ਜਿਹੜੀਆਂ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ, ਔਰ ਮੈਨੂੰ ਪਤਾ, ਮੈਨੂੰ ਵੀ ਪਤਾ ਇਸ ਚੀਜ਼ ਦਾ ਮੈਂ ਬਾਣਾ ਪਾਇਆ।
ਤੁਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹੋ?
ਕਿਉਂ ਮੰਗਾ ਮਾਫੀ? ਮੈਂ ਨਹੀਂ ਮੰਗਦਾ ਮਾਫੀ। ਉੱਦਣ ਮਾਫੀ ਮੰਗੂਗਾ ਜਿੱਦਣ ਜਿਹੜੇ ਬੰਦਿਆਂ ਨੇ ਪੋਸਟਾਂ ਪਾਈਆਂ ਉਹ ਆਪਣੀ ਗਲਤੀ ਮੰਨਣ ਵੀ ਅਸੀਂ ਗਲਤ ਕੀਤਾ, ਬੰਦੇ ਨੂੰ ਹਰਾਸਮੈਂਟ ਕੀਤਾ ਤਾਂ ਮਜਬੂਰ ਹੋਇਆ, ਫਿਰ ਬੰਦੇ ਨੇ ਗਾਲਾਂ ਕੱਢੀਆਂ। ਮੈਂ ਹੁਣ ਵੀ ਇਹ ਗੱਲ ਕਹਿੰਦਾ, ਗਾਲਾਂ ਮੈਂ ਤਾਂ ਕੱਢੀਆਂ ਕਿਉਂਕਿ ਮੈਨੂੰ ਹਰਾਸਮੈਂਟ ਕੀਤਾ। ਤੁਹਾਡੀ ਮਾਂ ਭੈਣ ਧੀ ਭੈਣ ਨੂੰ ਕੋਈ ਇੱਕ ਕਰੀ ਜਾਵੇ, ਗਾਲਾਂ ਕੱਢੀ ਜਾਵੇ, ਤੁਸੀਂ ਗਾਲਾਂ ਨਹੀਂ ਕੱਢੋਗੇ? ਤੁਸੀਂ ਮੈਨੂੰ ਦੱਸੋ, ਦੁੱਖੀ ਦਾ ਬੰਦਾ ਜਿਹਨੂੰ ਘਰ ਕੁੱਤੇ ਨਹੀਂ ਪੁੱਛਦੇ, ਉਹ ਭੈਣ ਦਾ ਯਾਰ ਪੇਜ ਬਣਾ ਕੇ ਬੈਠਾ ਉੱਥੇ, ਹੈ ਨਾ, ਉੱਤੇ ਪਾਈ ਜਾਂਦਾ, ਲਿਖੀ ਜਾਂਦਾ, ਇੱਕ ਇੱਕ ਕਮੈਂਟ 'ਤੇ ਵੀਹ ਵੀਹ ਕਮੈਂਟ ਕਰੀ ਜਾਂਦੇ, ਇਹ ਬੰਦਾ ਹੀ ਸਰਕਾਰੀ ਆ, ਇਹ ਦੋਗਲਾ ਵਾ, ਇਹ ਫਲਾਨਾ ਵਾ, ਢਿੰਗੜਾ। ਮੈਂ ਹੁਣ ਵੀ ਇਹ ਗੱਲ ਕਹਿੰਦਾ ਵੀ ਮੈਂ ਜੋ ਕੁਝ ਵੀ ਕੀਤਾ ਹਰਾਸਮੈਂਟ ਕਰਕੇ ਕੀਤਾ। ਮਾਫੀ ਮੂਫੀ ਨਹੀਂ ਮੈਂ ਮੰਗਦਾ, ਨਾ ਮੈਂ ਮਾਫੀ ਮੰਗਣੀ ਆ। ਮਾਫੀ ਉਹ ਲੋਕ ਮੰਗਣ ਜਿਨ੍ਹਾਂ ਨੇ ਮੈਨੂੰ ਛਵੀ ਖਰਾਬ ਕਰਨ ਤੇ ਆਪਣੀ ਤੇ ਮਜਬੂਰ ਕੀਤਾ।
ਤੁਹਾਨੂੰ ਲੱਗਦਾ ਗਾਲਾਂ ਗੂਲਾਂ ਕੱਢੀਆਂ ਜੋ ਤੁਹਾਨੂੰ, ਉਹਨਾਂ ਤੋਂ ਨਹੀਂ, ਪੰਥ ਤੋਂ ਤਾਂ ਮਾਫੀ ਮੰਗਣੀ ਚਾਹੀਦੀ ਹੈ?
ਭਾਈ ਪੰਥ ਕਿੱਥੇ ਖੜਾ ਹੈ? ਪੰਥ ਨੂੰ ਨਹੀਂ ਪਤਾ ਸੀ ਇਹਨੇ ਇੰਨੇ ਲੰਮੇ ਸਮੇਂ ਤੋਂ ਪੰਥ ਦੀ ਸੇਵਾ ਕਰਨ ਦੇ, ਉਸ ਟਾਈਮ ਪੰਥ ਨੇ ਕਿਉਂ ਨਹੀਂ ਆਵਾਜ਼ ਦਿੱਤੀ? ਪੰਥ ਕਿਹੜੇ ਖੂਹ 'ਚ ਬੈਠਾ ਵਾ ਕਿ ਸੁਰੰਗ 'ਚੋਂ ਬਾਹਰ ਨਹੀਂ ਨਿਕਲਿਆ ਜਾਣ ਡਿਆ ਜਾਂ ਰੱਸਾ ਨਹੀਂ ਮਿਲਣ ਡਿਆ ਉਹਨਾਂ ਨੂੰ ਬਾਹਰ ਨਿਕਲਣ ਵਾਸਤੇ? ਪੰਥ ਉਦੋਂ ਕਿਉਂ ਨਹੀਂ ਖੜਿਆ? ਮੈਂ ਜੇ ਇੰਨੇ ਕੰਮ ਕੀਤੇ ਪੰਥ ਦੇ, ਮੰਨ ਲਓ ਮੇਰੇ ਕੋਈ ਸ਼ਬਦ ਇੱਧਰ ਜਾਂ ਉੱਧਰ ਹੋ ਗਿਆ, ਪੰਥ ਕਦੇ ਸੌਂ ਗਿਆ ਸੀ? ਪੰਥ ਉੱਠ ਕੇ ਜਵਾਬ ਦਿੰਦਾ ਕਿ ਕੋਈ ਗੱਲ ਨਹੀਂ, ਜੇ ਇੱਕ ਗਲਤੀ ਹੋ ਗਈ ਫਿਰ ਕੀ ਹੋ ਗਿਆ, ਜੇ ਲਫ਼ਜ਼ ਇੱਧਰ ਜਾਂ ਉੱਧਰ ਹੋ ਗਿਆ ਕੋਈ ਗੱਲ ਨਹੀਂ, ਲੰਮਾ ਸਮਾਂ ਪੰਥ ਦੀ ਸੇਵਾ ਕੀਤੀ। ਅੱਜ ਬਾਬਾ ਜਰਨੈਲ ਸਿੰਘ ਦਾ ਨਾਂ ਲੈ ਕੇ ਲੋਕ ਰੋਟੀਆਂ ਸੇਕਣ ਡਏ ਆ। ਮੈਂ ਚਾਰ ਚਾਰ ਘੰਟੇ ਅਕਾਲ ਤਖਤ ਸਾਹਿਬ ਖਲੋ ਕੇ ਆ ਤਿੰਨ ਚਾਰ ਜੂਨ ਨੂੰ ਉੱਥੇ ਦੀਵਾਨ ਸਟੇਜ ਲਾਉਂਦਾ ਰਿਹਾ, ਕਿਉਂਕਿ ਛੇਆਂ ਮਹੀਨਿਆਂ ਤੋਂ ਮੈਂ ਇੱਕ ਪ੍ਰੋਗਰਾਮ ਨਹੀਂ ਲਾ ਕੇ, ਛੇ ਮਹੀਨੇ ਹੋ ਗਏ ਜਿੱਥੇ ਮੈਂ ਵਿਸਾਖੀ ਵੀ ਮੇਰੀ ਬਣੀ ਜਿਹੜੀ ਖਰਾਬ ਹੋ ਗਈ। ਫਿਰ ਤੁਸੀਂ ਦੱਸੋ ਉਦੋਂ ਪੰਥ ਕਿੱਥੇ ਖੜਾ ਸੀ? ਉਦੋਂ ਪੰਥ ਕਿਹੜੇ ਘੁਰਨੇ 'ਚ ਵੜ ਗਿਆ ਸੀ? ਉਦੋਂ ਪੰਥ ਨੂੰ ਆਵਾਜ਼ ਨਹੀਂ ਦੇਣੀ ਚਾਹੀਦੀ ਵੀ ਕੋਈ ਗੱਲ ਨਹੀਂ, ਪਰਵਾਹ ਨਾ ਕਰ, ਪੰਥ ਜਿਉਂਦਾ ਜੇ? ਕਿਹੜੇ ਪੰਥ ਨੇ ਅੱਜ ਸਾਡੀ ਬਾਂਹ ਫੜੀ? ਕਿਹੜਾ ਪੰਥ ਸਾਡੇ ਨਾਲ ਖੜਾ? ਕੋਈ ਨਹੀਂ ਖੜਦਾ।
ਤੁਹਾਡੀ ਬਦਨਾਮੀ ਕੀਤੀ ਡਿਜੀਟਲ ਪੇਂਡੂ ਵਾਲਿਆਂ ਨੇ।
ਬਈ ਕਹਿ ਸਕਦਾ ਬਦਨਾਮੀ ਹੈ, ਫਿਰ ਪੂਰੀ ਵੀਡੀਓ ਪਾਉਂਦੇ, ਉਹਦੇ ਵਿੱਚ ਪਾਉਣੀ ਚਾਹੀਦੀ ਉਹਨਾਂ ਨੂੰ, ਪੂਰੀ ਪੋਸਟ ਪਾਉਂਦੇ। ਉਹਨਾਂ ਉਹਨਾਂ ਕਲਿੱਪ ਆਇਆ ਬਸ ਮੁੜ ਕੇ ਹੀ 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 ਜਿਹਾ ਕਰਕੇ ਲਾਤਾ।
ਹੂੰ
ਵੇਖੋ, ਮੈਂ ਉਹਨਾਂ ਮੈਨੂੰ ਪੁੱਛਿਆ ਵੀ ਤੁਹਾਡੇ ਕਿੰਨੇ ਆ, ਇਹੋ ਚੱਲਦੀ ਨਾ ਵੀਡੀਓ, ਤੇ ਮੈਂ ਕਿਹਾ ਵੀ ਸਵਾ ਲੱਖ ਮੇਰੇ ਕੋਲ ਆ ਤੇ ਇੱਕ ਬਾਹਰ ਚਲਾ ਗਿਆ, ਹਨਾ, ਇਹੋ ਗੱਲ ਕੀਤੀ।
ਹੂੰ ਹੂੰ
ਹੁਣ ਜਿਹੜਾ ਅਗਲਾ ਸਵਾਲ ਸੀ ਉਹਦਾ, ਉਹ ਉਹ ਵੀਡੀਓ ਉਹਨਾਂ ਨੇ ਨਹੀਂ ਪਾਈ। ਉਹਨਾਂ ਕਿਹਾ ਵੀ ਤੁਹਾਡੇ ਕਿਉਂ ਨਹੀਂ ਪੰਜ ਬੱਚੇ? ਮੈਂ ਕਿਹਾ ਜਦੋਂ ਮੇਰੀ ਸਿੰਘਣੀ ਨਹੀਂ ਚੜ੍ਹਾਈ ਕਰ ਗਈ, ਹੁਣ ਮੈਂ ਬੱਚੇ ਕੰਧਾਂ 'ਚ ਥੋੜ੍ਹਾ ਬਣਾਉਣੇ ਆ।
ਹੂੰ
ਤੁਸੀਂ ਵੀ ਸਿਆਣੇ ਆ, ਅਕਸਰ ਜੇ ਕੋਈ ਜ਼ਿੰਦਗੀ 'ਚ ਹੋਊਗਾ ਤੇ ਕੋਈ ਗੱਲ ਨਹੀਂ, ਅਸੀਂ ਕਿਹੜਾ ਬਚਨ ਤੋਂ ਭੱਜੇ ਆ, ਅਸੀਂ ਵੀ ਪੰਜ ਕਰਾਂਗੇ, ਪੰਥ ਵਾਸਤੇ ਵੀ ਦੇਵਾਂਗੇ। ਅੱਜ ਜਿਹੜੇ ਕੰਮ ਕਰਦੇ ਆ ਆਪਣਾ ਕਰ ਲੈਣ ਤੋਂ, ਜਦੋਂ ਸਾਡੀ ਵਾਰੀ ਆਈ ਫਿਰ ਚੀਕਾਂ ਕਢਾ ਦਿਆਂਗੇ, ਕਢਾਵਾਂਗੇ ਜ਼ਰੂਰ।
ਹੂੰ।
ਕੱਲਾ ਕੱਲਾ ਯਾਦ ਆ, ਸਮੇਂ ਆਉਣ ਤੇ ਜਵਾਬ ਦਊਂਗਾ, ਪਰ ਅਜੇ ਨਹੀਂ। ਅਜੇ ਕੁਝ ਚਿਰ ਵਾਸਤੇ ਮੈਂ ਕਹਿ ਸਕਦਾ ਮੇਰਾ ਮੈਨੂੰ ਭਰਾਵਾਂ ਨੇ ਕਿਹਾ ਵੀ ਗੁਪਤ ਰਹਿਣਾ। ਇਹ
ਬੀਤੇ ਕਈ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਰਹੇ ਮਾਨ ਸਿੰਘ ਅਕਾਲੀ ਹੋਰਾਂ ਦੇ ਉੱਪਰ ਕਈ ਸਵਾਲ ਇਸ ਵਕਤ ਪੰਥ ਵੱਲੋਂ ਚੱਕੇ ਜਾ ਰਹੇ ਨੇ, ਖਾਸ ਕਰ ਉਹਨਾਂ ਵੱਲੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਪੋਰਟਰ ਨੇ। ਕਈ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਮਾਨ ਸਿੰਘ ਅਕਾਲੀ ਹੋਰੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਅਤੇ ਹਰੇਕ ਵੀਡੀਓ ਦਾ ਸੱਚ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੇ ਸਵਾਲ ਚੱਕੇ ਜਾ ਰਹੇ ਨੇ ਜੀ ਅੱਜ ਤੋਂ ਅੱਜ ਕੱਲ੍ਹ ਤੁਹਾਡੇ ਉੱਪਰ, ਮਾਨ ਸਿੰਘ ਅਕਾਲੀ ਨੇ ਆਹ ਕਰਤਾ, ਮਾਨ ਸਿੰਘ ਅਕਾਲੀ ਉਹ, ਮਾਨ ਸਿੰਘ ਅਕਾਲੀ ਦੇ ਉੱਪਰ ਇਹ ਸਵਾਲ ਹੈ, ਮਾਨ ਸਿੰਘ ਅਕਾਲੀ ਦੇ ਉੱਪਰ ਉਹ ਸਵਾਲ ਹੈ। ਕੀ ਅਜਿਹਾ ਕੀ ਹੋ ਗਿਆ ਬਾਬਾ ਜੀ? ਤੁਸੀਂ ਤਾਂ ਸਵਾਲ ਚੱਕਦੇ ਸੀ ਲੋਕਾਂ ਦੇ ਉੱਪਰ, ਤੁਸੀਂ ਗੱਲਾਂ ਕਰਦੇ ਸੀ, ਵਿਚਾਰ ਦਿੰਦੇ ਸੀਗੇ, ਪਰ ਹੁਣ ਤੁਹਾਡੇ ਉੱਪਰ ਹੀ ਸਵਾਲ ਜਿਹੜੇ ਨੇ ਉਹ ਖੜੇ ਹੋਣੇ ਸ਼ੁਰੂ ਹੋ ਗਏ।
ਕਈ ਵਾਰ ਨਾ ਸਮਾਂ ਜਿਹੜਾ ਉਹ ਆਪਣਾ ਰੰਗ ਵਿਖਾਉਂਦਾ। ਇਨਸਾਨ ਜਿੰਨਾ ਮਰਜ਼ੀ ਚੰਗਾ ਹੋਵੇ, ਤੁਸੀਂ ਨੜਿਨਵੇਂ ਚੰਗੇ ਕੰਮ ਕਰ ਲਓ, ਜੇ ਇੱਕ ਤੁਹਾਡੇ ਕੋਲ ਕਿਤੇ ਖੁਦਾ ਨਾ ਖਾਸਤਾ ਕਦੇ ਸ਼ਬਦ ਇੱਧਰ ਉੱਧਰ ਹੋ ਜਾਵੇ ਨਾ, ਤੇ ਉਹ ਨੜਿਨਵੇਂ ਕੰਮ ਕੀਤੇ ਵੀ ਤੁਹਾਡੇ ਲੋਕ ਭੁੱਲ ਜਾਂਦੇ ਆ। ਠੀਕ ਹੈ, ਮੈਂ ਕਹਿ ਸਕਦਾ ਵੀ ਸਮੇਂ ਦਾ ਕੋਈ ਰੰਗ ਹੋਊਗਾ। ਬਾਕੀ ਜਿਹੜੀ ਗੱਲ ਮੇਰੇ 'ਤੇ ਇਲਜ਼ਾਮ ਲਾਏ ਜਾਂਦੇ ਆ, ਮੈਂ ਬਈ ਨਾ ਤੇ ਕਦੀ ਪੰਥ ਦੀ ਪਿੱਠ 'ਚ ਛੁਰਾ ਮਾਰਿਆ ਤੇ ਨਾ ਮਾਰਾਂਗੇ। ਗਦਾਰਾਂ ਦੀ ਰੋਟੀ ਖਾਣ ਨਾਲੋਂ ਚੰਗਾ ਜ਼ਹਿਰ ਦੀ ਪੁੜੀ ਲੈ ਕੇ ਉਹ ਖਾ ਲਓ, ਉਹ ਚੰਗਾ, ਆਪ ਵੀ ਮਰੋ ਤੇ ਟੱਬਰ ਵੀ ਮਾਰ ਲਓ। ਜਿਹੜਾ ਆਪਾਂ ਗਦਾਰੀ ਕਰਦੇ ਆ, ਜਿਹੜਾ ਕਿ ਮੱਥੇ 'ਤੇ ਕਲੰਕ ਲੱਗਦਾ, ਉਹਦੇ ਨਾਲੋਂ ਚੰਗਾ ਵਾ ਅੱਜ ਮਰ ਜਾਓ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ ਉਹ ਸ਼ਰਮਸਾਰ ਨਾ ਹੋਣ।
ਹੂੰ
ਠੀਕ ਹੈ, ਜਿਹੜਾ ਇਲਜ਼ਾਮ ਮੇਰੇ 'ਤੇ ਲਾਇਆ ਜਾਂਦਾ ਉਹਦਾ ਕਰਕੇ ਜਿੱਦਾਂ ਕਹਿ ਸਕਦਾ ਵੀ ਮੈਂ ਵੀ ਭਾਵੁਕ ਹੋ ਗਿਆ, ਮੇਰੇ ਕੋਲ ਵੀ ਸ਼ਬਦ ਇੱਧਰ ਉੱਧਰ ਨਿਕਲ ਗਏ। ਬਾਕੀ ਸ਼ਬਦ ਹੀ ਸ਼ਬਦਾਂ ਦਾ ਹੇਰ ਫੇਰ ਹੀ ਆਪਣਿਆਂ ਤੋਂ ਆਪਣਿਆਂ ਨੂੰ ਦੂਰ ਕਰਦਾ, ਹੋਰ ਤੇ ਗੱਲ ਕੋਈ ਵੀ ਨਹੀਂ ਹੁੰਦੀ।
ਤੁਹਾਡੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਬਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਵਾਲੇ ਅਤੇ ਉਹਨਾਂ ਦੀ ਗਲਤ ਜਿਹੜੀ ਆ ਪ੍ਰਚਾਰ ਕਰਨ ਵਾਲੇ ਮਾਨ ਸਿੰਘ ਅਕਾਲੀ ਹੋਰੀ ਨੇ। ਹਿੱਟ ਲਿਸਟ ਦੇ ਵਿੱਚ ਤੁਹਾਡਾ ਨਾਮ ਵੀ ਜਿਹੜਾ ਹੈ, ਵਾਰਿਸ ਪੰਜਾਬ ਜਥੇਬੰਦੀ ਇੱਕ ਟਿਕਟੌਕ ਦੇ ਉੱਪਰ ਚੈਟ ਚੱਲੀ, ਉਹਦੇ ਵਿੱਚ ਵੀ ਤੁਹਾਡਾ ਨਾਮ ਹੈ। ਤੁਹਾਨੂੰ ਤਾਂ ਲੋਕ ਕਹਿੰਦੇ ਪਏ ਨੇ ਕਿ ਵੀ ਆਹ ਬੰਦਾ ਤਾਂ ਮਾਰ ਦੇਣਾ ਅਸੀਂ, ਇਹਨੇ ਆਹ ਚੀਜ਼ਾਂ ਕੀਤੀਆਂ ਨੇ।
ਵੇਖੋ ਬਈ, ਜੇ ਉਹਨਾਂ ਨੂੰ ਲੱਗਦਾ ਮੇਰੇ ਮਰਨ ਨਾਲ ਪੰਜਾਬ ਦਾ ਵਿਕਾਸ ਹੁੰਦਾ ਤੇ ਮੈਂ ਮਰਨ ਵਾਸਤੇ ਤਿਆਰ ਹਾਂ। ਜੇ ਮੈਂ ਭੱਜੂਗਾ, ਮੈਂ ਬੇਗੈਰਤ ਹੋਊਂਗਾ, ਆਪਣੀ ਜ਼ਬਾਨ ਤੋਂ ਫਿਰੂੰਗਾ, ਆਪਣੇ ਪਿਓ ਦਾ ਨਹੀਂ ਹੋਊਂਗਾ।
ਹੂੰ
ਠੀਕ ਹੈ, ਛਾਤੀ ਢਾਲ ਬਣਾ ਕੇ ਖੜਾਂਗੇ, ਜੇ ਭੱਜੇ ਤਾਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਹੀਂ ਆ। ਬਾਕੀ ਰਹੀ ਗੱਲ ਮਾਰਨ ਦੀ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਮਰਨਾ ਮਰਾਉਣਾ ਰੱਬ ਦੇ ਹੱਥ ਆ। ਜਿੰਨੇ ਉਹਨੇ ਸਾਹ ਬਖਸ਼ਿਆ, ਸਾਹ ਓਨੇ ਮਿਲਣੇ ਆ। ਜੇ ਕੋਈ ਆਖੇ ਵੀ ਮੈਂ ਮਾਰ ਦੇਵਾਂ, ਮਾਰਨ ਮੂਰਨ ਵਾਲੀ ਖੇਡਾਂ ਜਿਹੜੀਆਂ ਨਾ, ਇਹ ਫਿਲਮਾਂ ਦੇ ਵਿੱਚ ਡਾਇਲੋਗ ਚੰਗੇ ਲੱਗਦੇ ਆ ਵੀ ਮੈਂ ਮਾਰ ਦੇਣਾ ਕਿਸੇ ਨੂੰ। ਤੁਸੀਂ ਕਿਸੇ ਨੂੰ ਮਾਰ ਕੇ ਵੇਖੋ, ਤੁਹਾਡੇ ਬੂਹੇ ਬੰਦ ਹੋ ਜਾਂਦੇ ਆ। ਅੱਜ ਦਾ ਸਮਾਂ ਇੱਦਾਂ ਦਾ ਵੀ ਪੂਰਾ ਟੱਬਰ ਹੀ ਚੁੱਕਿਆ ਜਾਂਦਾ। ਠੀਕ ਆ। ਬਾਕੀ ਕਤਲ ਜਿਹੜਾ ਕਰਾਉਂਦੇ ਆ, ਉਹ ਕਿਹੜਾ ਆਪ ਕਰਦੇ ਆ? ਉਹ ਤੇ ਬਾਹਰੋਂ ਲਿਆ ਕੇ ਕੋਈ ਵਿਚਾਰਾ ਕੋਈ ਪੰਜ ਹਜ਼ਾਰ ਤੇ, ਕੋਈ ਸੱਤ ਹਜ਼ਾਰ ਤੇ, ਕੋਈ ਦਸ ਹਜ਼ਾਰ ਤੇ, ਗਰੀਬ ਬੱਚੇ ਆ, ਉਹਨਾਂ ਨੂੰ ਲਿਆ ਕੇ ਉਹ ਯੂਪੀ ਬਿਹਾਰ ਦਾ ਅਸਲਾ ਫੜਾ ਦਿੰਦੇ ਆ ਵੀ ਲਓ ਜੀ ਬੰਦਾ ਮਾਰ। ਤੋ ਬੰਦਾ ਮਾਰਨ ਨੂੰ ਕੀ ਆ? ਬੰਦੇ ਵਿੱਚ ਹੈ ਕੀ ਆ, ਤੁਸੀਂ ਇਹ ਦੱਸੋ। ਬੰਦੇ ਨੂੰ ਤਾਂ ਗੋਲੀ ਮਾਰਨ ਦੀ ਵੀ ਨਹੀਂ ਲੋੜ, ਬੰਦੇ ਦੀ ਸਾਹ ਰਗ ਫੜ ਲਓ, ਬੰਦਾ ਤਾਂ ਮਰ ਜਾਂਦਾ। ਬਾਕੀ ਰਹੀ ਗੱਲ ਜਿਹੜੀ ਤੁਸੀਂ ਲਿਸਟ ਦੀ ਗੱਲ ਕੀਤੀ, ਬਈ ਵੇਖ, ਮੈਂ ਇਮਾਨਦਾਰੀ ਨੂੰ ਇਹ ਗੱਲ ਕਹਿੰਦਾ, ਇਮਾਨਦਾਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਜਾਣ ਕੇ ਕੋਹੜ ਪੈ ਕੇ ਮਰੇ। ਜੇ ਅਸੀਂ ਕਿਤੇ ਐਫ ਆਈ ਆਰ ਕਰਾਈ ਹੋਵੇ ਜਾਂ ਅਸੀਂ ਕਦੇ ਕੋਈ ਗਵਾਹੀ ਦਿੱਤੀ ਹੋਵੇ ਵੀ ਸਾਨੂੰ ਉਹ ਤੋਂ ਖਤਰਾ।
ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਸਮਰਥਕ ਨੇ, ਉਹਨਾਂ ਵੱਲੋਂ ਜੋ ਸਵਾਲ ਚੱਕੇ ਜਾ ਰਹੇ ਨੇ, ਉਹ ਕਿਸ ਹੱਦ ਤੱਕ ਸੱਚ ਨੇ?
ਬਾਈ ਇਹ ਉਹਨਾਂ ਦੀ ਇਸੇ ਕਮੀ ਦਾ ਕਰਕੇ ਆ ਐਡਾ ਵੱਡਾ ਵਿਵਾਦ ਛਿੜਿਆ ਤੇ ਐਡਾ ਵੱਡਾ ਘੇਰਾ ਵੀ ਮੇਰੇ ਵਾਸਤੇ ਬੁਣਿਆ ਗਿਆ ਵੀ ਸ਼ਾਇਦ ਹੋ ਸਕਦਾ ਵੀ ਮਾਨ ਸਿੰਘ ਅਕਾਲੀ ਹੱਥ ਖੜੇ ਕਰਕੇ ਕਹਿ ਦੇਵੇ ਵੀ ਆਹ ਲਓ ਤੁਹਾਡਾ ਸ਼ਸਤਰ ਬਸਤਰ ਪਿਆ ਬਾਈ, ਸਾਡੇ ਵੱਲੋਂ ਫਤਿਹ ਪ੍ਰਵਾਨ ਕਰਿਓ, ਹਨਾ।
ਹੂੰ
ਲੇਕਿਨ ਭੱਜਣ ਨੂੰ ਕੀ ਹੈ, ਸਿੱਖੀ ਚੋਂ ਅੱਜ ਭਾਜੋ, ਭਗੌੜੇ ਕਾਹਦੇ ਵਾਸਤੇ ਬਣਨਾ ਜਦੋਂ ਅਸੀਂ ਸੱਚੇ ਹਾਂ।
ਹੂੰ ਤੁਸੀਂ ਸਿੱਖੀ ਦੀ ਗੱਲ ਕਰਦੇ ਸੀਗੇ ਤੇ ਅੱਜ ਤੁਸੀਂ ਗੱਲ ਉਹ ਕਹਿ ਰਹੇ ਹੋ ਕਿ ਭੱਜਣ ਦੀ ਗੱਲ ਕਰ ਰਹੇ ਹੋ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਚਾਰੇ ਪਾਸੇ ਵਿਉਂਤਬੰਦੀ ਇਦਾਂ ਦੀ ਕੀਤੀ ਗਈ।
ਹੂੰ
ਇਹ ਜਿਹੜੇ ਬੰਦੇ ਸਮਝ ਲਓ ਵੀ ਸਾਡਾ ਨਾਂ ਸੁਣ ਕੇ ਜਿਨ੍ਹਾਂ ਦੇ ਸਾਹ ਸੁੱਕਦੇ ਸੀ ਨਾ, ਜਿਹੜੇ ਸਾਡੇ ਪਰਛਾਵੇਂ ਤੋਂ ਵੀ ਡਰਦੇ ਸੀ, ਅੱਜ ਉਹ ਵੀ ਬੰਦੇ ਸਾਨੂੰ ਟਰੋਲ ਕਰਦੇ ਪਏ, ਅੱਜ ਉਹ ਵੀ ਬੰਦੇ ਸਾਡੇ ਤੇ ਕਮੈਂਟ ਕਰਦੇ ਪਏ ਆ। ਸਮਝਦੇ ਗੱਲ ਕਿਉਂ?
ਹੂੰ
ਕਿਉਂਕਿ ਵਕਤ ਅੱਜ ਉਹਨਾਂ ਦੇ ਹੱਥ ਵਿੱਚ ਆ, ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਾ ਪਿਆ। ਕਿਉਂਕਿ ਜਿਹੜਾ ਲਿਸਟ 'ਚ ਨਾਮ ਆ ਨਾ, ਵੇਖੋ ਮੈਂ ਕੋਈ ਜੱਜ ਥੋੜ੍ਹਾ, ਮੇਰੇ ਆਖਿਆ ਕੋਈ ਬਾਹਰ ਕੱਢ ਦੇਵੇ, ਮੇਰੇ ਆਖਿਆ ਕੋਈ ਅੰਦਰ ਕਰ ਦੇਵੇ। ਮੈਂ ਇਹ ਗੱਲ ਕਹਿੰਦਾ ਬਈ ਜੇ ਮੇਰੇ ਤੋਂ ਖਤਰਾ ਤੇ ਮੈਂ ਲੇਖ ਭਾਈ ਲਿਖ ਕੇ ਦੇਣ ਨੂੰ ਤਿਆਰ ਆ, ਮੈਨੂੰ ਕੋਈ ਖਤਰਾ ਨਹੀਂ ਕਿਸੇ ਤੋਂ, ਨਾ ਮੈਂ ਕਿਸੇ ਨੂੰ ਡਰਾਉਣਾ, ਨਾ ਮੈਂ ਕਿਸੇ ਕੋਲ ਡਰਦਾ।
ਹੂੰ ਤੁਹਾਡੇ ਤੁਹਾਡੇ ਕਹਿਣ ਦੇ ਉੱਪਰ ਕੁਝ ਨਹੀਂ ਹੋਇਆ ਅੰਮ੍ਰਿਤਪਾਲ ਸਿੰਘ ਵਾਲਾ ਇਨਸੀਡੈਂਟ?
ਮੈਂ ਕਿਹਾ ਜੀ ਜਿੱਥੇ ਮਰਜ਼ੀ ਖੜਾ ਕਰ ਲਓ, ਅਸੀਂ ਉੱਥੇ ਆਉਣ ਵਾਸਤੇ ਤਿਆਰ ਆ, ਉੱਥੇ ਸਹੁੰ ਖਾਣ ਨੂੰ ਤਿਆਰ ਆ, ਜਾਂ ਕਦੇ ਸਾਨੂੰ ਸਾਬਤ ਕਰੋ ਵੀ ਅਸੀਂ ਕਿੱਥੇ ਲਿਖ ਕੇ ਦੇ ਕੇ ਆਏ ਹਾਂ। ਠੀਕ ਆ ਨਾ?
ਹੂੰ
ਆਪਾਂ ਵੇਖੋ ਗੁਆਂਢੀ ਆ ਯਾਰ, ਮਾਝੇ ਦੇ ਅਸੀਂ ਵੀ ਭਾਊ ਆ ਮਾਝੇ ਵਾਲੇ, ਅਸੀਂ ਕੋਈ ਗਦਾਰ ਥੋੜ੍ਹਾ ਵਾ। ਅਸੀਂ ਮੱਥੇ 'ਤੇ ਕਲੰਕ ਲਾ ਕੇ, ਮੈਂ ਪਹਿਲਾਂ ਦੱਸਿਆ ਵੀ ਨਹੀਂ ਮਰਦੇ, ਆਪਣੀਆਂ ਪੀੜ੍ਹੀਆਂ ਨੂੰ ਸ਼ਰਮਸਾਰ ਨਹੀਂ ਅਸੀਂ ਕਰਨਾ। ਸਾਡਾ ਭਰਾ ਵਾ, ਉਹ ਛੋਟਾ ਵਾ, ਠੀਕ ਆ। ਬਾਕੀ ਉਹਨਾਂ ਦੇ ਬੰਦਿਆਂ ਦੀਆਂ ਕਮੀਆਂ ਥੋੜ੍ਹੀਆਂ ਜਿਹੀਆਂ, ਉਹਦਾ ਕਰਕੇ ਸਾਡਾ ਏਡਾ ਵੱਡਾ ਵਿਵਾਦ ਹੋ ਗਿਆ।
ਅਸਲ ਵਿੱਚ ਵਾਰਸ ਜਥੇਬੰਦੀ ਦੇ ਜਿਹੜੇ ਸਿੰਘ ਆ, ਉਹਨਾਂ ਨੂੰ ਚਾਹੀਦਾ ਵਾ ਜਿਹੜੇ ਬੰਦੇ ਵਿਰੋਧ ਵੀ ਕਰਦੇ ਪਏ ਨਾ, ਉਹਨਾਂ ਨੂੰ ਪਿਆਰ ਨਾਲ ਆਪਣੇ ਨਾਲ ਜੋੜਨ। ਤੇ ਜੇ ਆਪਾਂ ਵਿਰੋਧ ਕਰਕੇ ਆਖੀਏ ਕਿਸੇ ਬੰਦੇ ਨੂੰ ਜੋੜ ਲਾਂਗੇ, ਇੱਦਾਂ ਕੋਈ ਜੁੜਦਾ ਦੱਸੋ ਮੈਨੂੰ ਅੱਜ ਦੇ ਸਮੇਂ 'ਚ ਕਿਸੇ ਨੂੰ?
ਤੁਹਾਨੂੰ ਜੋੜਨ ਤੇ ਤੁਸੀਂ ਜੁੜਨ ਨੂੰ ਤਿਆਰ ਹੋ ਜੀ?
ਭਾਈ ਵੇਖ, ਜੇ ਪੰਜਾਬ ਦਾ ਵਿਕਾਸ ਹੁੰਦਾ ਨਾ, ਜੁੜਨ ਨੂੰ ਕੀ ਗੱਲ, ਮੈਂ ਕਿਹੜਾ ਵੀ ਉੱਥੇ ਕੋਈ ਦੁਸ਼ਮਣ ਉਹਨਾਂ ਦਾ, ਜਾਂ ਮੈਂ ਉਹਨਾਂ ਤੇ ਗੋਲੀਆਂ ਚਲਾਈਆਂ ਜਾਂ ਉਹਨਾਂ ਨੇ ਮੇਰੇ ਤੇ ਗੋਲੀਆਂ ਚਲਾਈਆਂ। ਜੇ ਵੇਖੋ ਪੰਜਾਬ ਦੀ ਪੰਜਾਬ ਦੀ ਭਲਾਈ ਦੀ ਗੱਲ ਆ ਨਾ, ਉਹਦੇ ਵਾਸਤੇ ਆਪਾਂ ਤਤਪਰ ਖੜੇ ਮਿਲਾਂਗੇ ਤੁਹਾਨੂੰ। ਉੱਥੇ ਇਕੱਲਾ ਅੰਮ੍ਰਿਤਪਾਲ ਕੀ, ਦੁਨੀਆ ਦਾ ਕੋਈ ਬੰਦਾ ਵੀ ਹੋਵੇ ਜਿਹੜਾ ਪੰਜਾਬ ਦੀ ਗੱਲ ਕਰੂਗਾ, ਉਹਦੇ ਨਾਲ ਤੁਹਾਨੂੰ ਖੜੇ ਹੀ ਮਿਲਾਂਗੇ। ਸਾਡਾ ਅੰਮ੍ਰਿਤਪਾਲ ਨਾਲ ਥੋੜ੍ਹਾ ਕੋਈ ਵਿਰੋਧ ਆ, ਗੱਲ ਤੇ ਸ਼ਬਦਾਂ ਦੀ ਜੰਗ ਸੀ, ਆਪਣਾ ਕੋਈ ਡਾਂਗੋ ਡਾਂਗੀ ਥੋੜ੍ਹਾ ਹੋਏ ਵੀ ਜਾਂ ਆਪਾਂ ਉੱਥੇ ਜਾ ਕੇ ਵੇਖੋ, ਇਹ ਤੇ ਸਰਕਾਰਾਂ ਦੀ ਰਣਨੀਤੀ ਆ, ਸਾਡੀ ਨੀਤੀ ਨਹੀਂ ਹੈਗੀ।
ਜੇ ਤੁਹਾਨੂੰ ਅੰਮ੍ਰਿਤਪਾਲ ਜਥੇਬੰਦੀ ਦੇ ਲੋਕ ਕਹਿਣ ਕਿ ਬਈ ਆਓ ਸਾਡੇ ਨਾਲ ਜੁੜੋ, ਅਸੀਂ ਪੰਥ ਦੇ ਕੰਮ ਕਰਨੇ ਆ, ਪੰਜਾਬ ਦੇ ਹਿੱਤਾਂ ਦੇ ਕੰਮ ਕਰਨੇ ਆ, ਤੁਸੀਂ ਜੁੜੋਗੇ ਨਾਲ?
ਬਾਈ ਜੇ ਘਰ ਆ ਕੇ ਕਹਿਣਗੇ ਤੇ ਜ਼ਰੂਰ ਜੁੜੂੰਗਾ, ਸਾਰਾ ਕੁਝ ਭੁੱਲ ਕੇ ਜੁੜੂੰਗਾ। ਇੰਨਾ ਕੁਝ ਮੇਰੇ ਨਾਲ ਮੰਨ ਲਓ ਵਿਰੋਧ ਕੀਤਾ, ਕੁਝ ਵੀ ਹੋਇਆ ਹਨਾ, ਮੈਂ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਵਾਂਗੇ, ਕੋਈ ਚੱਕਰ ਨਹੀਂ। ਜੇ ਘਰ ਆ ਕੇ ਕਹਿਣਗੇ ਜ਼ਰੂਰ ਖੜਾਂਗੇ ਨਾਲ।
ਬਾਕੀ ਤੁਹਾਡੇ ਉੱਪਰ ਬੜੇ ਲੋਕ ਨੇ ਉਹ ਸਵਾਲ ਚੱਕਦੇ ਪਏ ਨੇ। ਇੱਕ ਤੁਹਾਡੀ ਇੰਟਰਵਿਊ ਮੇਰੇ ਖਿਆਲ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਕਿਹਾ ਕਿ ਵੀ ਹਰੇਕ ਸਿੱਖ ਨੂੰ ਪੰਜ ਜਿਹੜੇ ਨੇ ਉਹ ਬੱਚੇ ਪੈਦਾ ਕਰਨੇ ਚਾਹੀਦੇ ਨੇ, ਤੇ ਉਸ ਤੋਂ ਬਾਅਦ ਤੁਹਾਨੂੰ ਸਵਾਲ ਪੁੱਛਿਆ ਕਿ ਬਈ ਤੁਸੀਂ ਦੋ ਕਿਉਂ ਪੈਦਾ ਕੀਤੇ ਨੇ, ਤੁਸੀਂ ਕਿਉਂ ਨਹੀਂ ਪੰਜ ਕੀਤਾ? ਉਹ ਵੀਡੀਓ ਤੁਹਾਡੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਕੀ ਹੈ ਜੀ?
ਅਸਲ ਵਿੱਚ ਨਾ ਉਹ ਡਿਜੀਟਲ ਪੇਂਡੂ ਵਾਲੇ ਵੀਰ ਨੂੰ ਪੁੱਛਿਓ ਤੁਸੀਂ, ਜਦੋਂ ਉਹਨੇ ਮੈਨੂੰ ਇਹ ਸਵਾਲ ਕੀਤਾ ਸੀ ਵੀ ਕਿੰਨੇ ਕਿੰਨੇ ਬੱਚੇ ਹੋਣੇ ਚਾਹੀਦੇ ਪੰਥ ਦੇ ਕਾਰਜ ਵਾਸਤੇ, ਕਿਉਂਕਿ ਪਹਿਲਾਂ ਆਪਣੇ ਘਰਾਂ 'ਚ ਪੰਜ ਬੱਚੇ ਹੁੰਦੇ ਸੀ। ਇੱਕ ਬੱਚਾ ਆਪਾਂ ਪੰਥ ਦੀ ਭਲਾਈ ਵਾਸਤੇ, ਯਾਨੀ ਕਿ ਜਿਹਨੂੰ ਆਪਾਂ ਫੌਜ ਕਹਿੰਦੇ ਹਾਂ, ਖਾਲਸਾ ਫੌਜ, ਉਹਦੇ 'ਚ ਭਰਤੀ ਕਰਦੇ ਸੀ, ਠੀਕ ਹੈ। ਇੱਕ ਸਾਡਾ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਦਿੱਤਾ ਜਾਂਦਾ ਸੀ, ਕਿਉਂਕਿ ਸਾਡੀ ਕਾਰ ਵੀ ਚੱਲਣਾ ਜ਼ਰੂਰੀ ਸੀ ਅਤੇ ਸਾਡੀ ਫੌਜ ਵੀ ਹੋਣਾ ਜ਼ਰੂਰੀ ਸੀ, ਠੀਕ ਹੈ ਜੀ। ਜੇ ਮੰਨ ਲਓ ਉਹ ਜਿਹੜੇ ਦੋ ਬੱਚੇ ਪੰਥ ਨੂੰ ਦਿੱਤੇ ਆ, ਇੱਕ ਕਾਰ ਕਰਕੇ ਲਿਆਉਂਦਾ, ਇੱਕ ਪੰਥ ਦੀ ਸੇਵਾ ਤਲਵਾਰ ਲੈ ਕੇ ਕਰਦਾ, ਇੱਕ ਮਾਲਾ ਫੇਰ ਕੇ ਅਤੇ ਕਾਰ ਇਕੱਠੀ ਕਰਕੇ ਭੋਜਨ ਤਿਆਰ ਕਰਦਾ ਜੰਗਾਂ ਯੁੱਧਾਂ ਦੇ ਵਿੱਚ ਪਹੁੰਚਾਉਣ ਵਾਸਤੇ। ਸਮਝਦੇ ਗੱਲ? ਉਹ ਦੋ ਦਿੱਤੇ ਤੇ ਤਿੰਨ ਜਿਹੜੇ ਉਹ ਘਰ ਦੇ ਕਾਰਜ ਕਰਦੇ ਸੀ। ਉਹ ਉਹਨੇ ਵੀਰ ਨੇ ਉਹ ਪੂਰੀ ਵੀਡੀਓ ਨਹੀਂ ਪਾਈ, ਉਹਨੇ ਉਹਨਾਂ ਕੁ ਕਲਿੱਪ ਪਾਇਆ ਜਿੰਨਾ ਕਲਿੱਪ ਕਿ ਜਿਹੜਾ ਮੇਰੀ ਬਦਨਾਮੀ ਕਰ ਸਕੇ, ਠੀਕ ਹੈ।
ਤੁਹਾਡੀ ਬਦਨਾਮੀ ਕੀਤੀ ਡਿਜੀਟਲ ਪੇਂਡੂ ਵਾਲਿਆਂ ਨੇ?
ਬਈ ਕਹਿ ਸਕਦਾ ਬਦਨਾਮੀ ਹੈ, ਫਿਰ ਪੂਰੀ ਵੀਡੀਓ ਪਾਉਂਦੇ, ਉਹਦੇ ਵਿੱਚ ਪਾਉਣੀ ਚਾਹੀਦੀ ਉਹਨਾਂ ਨੂੰ, ਪੂਰੀ ਪੋਸਟ ਪਾਉਂਦੇ। ਉਹਨਾਂ ਉਹਨਾਂ ਕਲਿੱਪ ਆਇਆ ਬਸ, ਮੁੜ ਕੇ ਹੀ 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 ਜਿਹਾ ਕਰਕੇ ਲਾਤਾ। ਵੇਖੋ, ਮੈਂ ਉਹਨਾਂ ਮੈਨੂੰ ਪੁੱਛਿਆ ਵੀ ਤੁਹਾਡੇ ਕਿੰਨੇ ਆ, ਇਹੋ ਚੱਲਦੀ ਨਾ ਵੀਡੀਓ, ਤੇ ਮੈਂ ਕਿਹਾ ਵੀ ਸਵਾ ਲੱਖ ਮੇਰੇ ਕੋਲ ਆ ਤੇ ਇੱਕ ਬਾਹਰ ਚਲਾ ਗਿਆ, ਹਨਾ, ਇਹੋ ਗੱਲ ਕੀਤੀ। ਹੁਣ ਜਿਹੜਾ ਅਗਲਾ ਸਵਾਲ ਸੀ ਉਹਦਾ, ਉਹ ਉਹ ਵੀਡੀਓ ਉਹਨਾਂ ਨੇ ਨਹੀਂ ਪਾਈ। ਉਹਨਾਂ ਕਿਹਾ ਵੀ ਤੁਹਾਡੇ ਕਿਉਂ ਨਹੀਂ ਪੰਜ ਬੱਚੇ? ਮੈਂ ਕਿਹਾ ਜਦੋਂ ਮੇਰੀ ਸਿੰਘਣੀ ਨਹੀਂ ਚੜ੍ਹਾਈ ਕਰ ਗਈ, ਹੁਣ ਮੈਂ ਬੱਚੇ ਕੰਧਾਂ 'ਚ ਥੋੜ੍ਹਾ ਬਣਾਉਣੇ ਆ। ਤੁਸੀਂ ਵੀ ਸਿਆਣੇ ਆ, ਅਕਸਰ ਜੇ ਕੋਈ ਜ਼ਿੰਦਗੀ 'ਚ ਹੋਊਗਾ ਤੇ ਕੋਈ ਗੱਲ ਨਹੀਂ, ਅਸੀਂ ਕਿਹੜਾ ਬਚਨ ਤੋਂ ਭੱਜੇ ਆ, ਅਸੀਂ ਵੀ ਪੰਜ ਕਰਾਂਗੇ, ਪੰਥ ਵਾਸਤੇ ਵੀ ਦੇਵਾਂਗੇ, ਆਪਣੀ ਜ਼ਬਾਨ ਤੋਂ ਥੋੜ੍ਹਾ ਮੁੱਕਰੇ ਆ।
ਮਤਲਬ ਤੁਹਾਡੀ ਬਦਨਾਮੀ ਕੀਤੀ ਉਹਨਾਂ ਨੇ, ਕਹਿ ਸਕਦੇ
ਕਹਿ ਸਕਦਾ ਹੈ ਬਦਨਾਮੀ ਆ। ਕਲਿੱਪ ਹੀ ਉਹਨੇ ਉਹਨੇ ਛੋਟੇ ਛੋਟੇ ਜਿਹੇ ਕੱਟ ਕੇ ਪਾਈ, ਜਿੱਥੇ ਆਪਣੀ ਆਵਾਜ਼ ਲਈ ਸਾਡੀ ਆਵਾਜ਼ ਉਨੀ ਕੁ ਲਈ ਜਿੰਨੀ ਕੁ ਜ਼ਰੂਰਤ ਸੀ। ਮੈਂ ਕਹਿ ਸਕਦਾ ਇਹ ਤੋਂ ਵੱਧ ਨਹੀਂ ਕੋ।
ਕਿਉਂਕਿ ਵੇਖੋ, ਜਦੋਂ ਆਪਾਂ ਗੱਲ ਤੇ ਜਾਂ ਤੇ ਪੂਰੀ ਪਾਈਏ, ਮੈਂ ਤੁਹਾਨੂੰ ਵੀ
ਗੱਲਬਾਤ ਕੀਤੀ ਉਹਨਾਂ ਦੇ ਨਾਲ ਤੁਸੀਂ, ਡਿਜੀਟਲ ਪੇਂਡੂ ਵਾਲਿਆਂ ਦੇ ਨਾਲ, ਕਿ ਬਈ ਤੁਸੀਂ ਆਹ ਇੰਨੀ ਵੀਡੀਓ ਕਿਉਂ ਪਾਈ, ਪੂਰੀ ਕਿਉਂ ਨਹੀਂ ਪਾਈ?
ਮੈਂ ਨਹੀਂ ਕਿਹਾ ਕਿਸੇ ਨੂੰ ਵੀ। ਮੇਰਾ ਮੈਂ ਨਾ ਤੁਹਾਨੂੰ ਪਹਿਲਾਂ ਦੱਸਿਆ, ਇਸ ਟਾਈਮ ਨਾ ਉਹ ਵੀ ਬੰਦੇ ਮਤਲਬ ਕਿ ਆਪਣੇ ਤੇ ਟਿੱਪਣੀਆਂ ਕਰਨ ਡਏ ਆ, ਜਿੰਨਾ ਬੰਦਿਆਂ ਦੀ ਔਕਾਤ ਸਾਡੇ ਤੋਂ ਕਦੇ ਬਹੁਤ ਕਹਿ ਸਕਦੇ ਆ ਵੀ ਔਕਾਤ ਨਹੀਂ ਉਹਨਾਂ ਦੀ ਵੀ ਸਾਡੇ ਵੱਲ ਇੱਦਾਂ ਅੱਖ ਭਰ ਕੇ ਵੇਖ ਲੈਣ। ਅੱਜ ਉਹ ਬੰਦਿਆਂ ਦੇ ਚੈਨਲਾਂ ਤੇ ਪੇਜਾਂ ਤੇ ਵੀਡੀਓ ਚੱਲਦੀਆਂ ਸਾਡੀਆਂ। ਕੋਈ ਗੱਲ ਨਹੀਂ, ਵਕਤ ਆ, ਵਕਤ ਕਦੇ ਵੀ ਬਦਲ ਸਕਦਾ, ਉਹ ਰੰਗ ਵਿਖਾ ਸਕਦਾ।
ਬੀਬੀ ਪ੍ਰਭਲੀਨ ਕੌਰ ਹੋਰੀ ਤੁਹਾਡੇ ਉੱਪਰ ਸਵਾਲ ਚੱਕ ਰਹੇ ਨੇ ਕਿ ਵੀ ਇਹ ਕਿਹੜਾ ਨਿਹੰਗ ਸਿੰਘ ਆ ਗਿਆ ਜਿਹੜਾ ਗਾਲਾਂ ਕੱਢਦਾ ਹੈ, ਤੁਸੀਂ ਗਾਲਾਂ ਵੀ ਕੱਢੀਆਂ ਨੇ, ਇਹ ਫਿਰ ਕੀ ਸਵਾਲ ਵਾਜਬ ਨਹੀਂ ਲੱਗਾ ਤੁਹਾਨੂੰ?
ਬਾਈ ਇੱਕ ਗੱਲ ਸੁਣੋ, ਅੱਜ ਲੋਕ ਤੇ ਕਰਦੇ ਪਏ ਨਾ ਟਰੋਲ ਕਰਦੇ, ਕਰ ਲੈਣ ਦੋ, ਕੋਈ ਗੱਲ ਨਹੀਂ, ਵਕਤ ਆ। ਮੈਂ ਪਹਿਲਾਂ ਦੱਸਿਆ, हम जो काम करते हैं शरेआम करते हैं, हम वो मोमन नहीं जो पूजे बुत खाने को, हम वो काफिर हैं जिन्हें काबे सलाम करते हैं। ਅੱਜ ਜਿਹੜੇ ਕੰਮ ਕਰਦੇ ਆ ਆਪਣਾ ਕਰ ਲੈਣ ਦੋ, ਜਦੋਂ ਸਾਡੀ ਵਾਰੀ ਆਈ ਫਿਰ ਚੀਕਾਂ ਕਢਾ ਦਿਆਂਗੇ, ਕਢਾਵਾਂਗੇ ਜ਼ਰੂਰ। ਕੱਲਾ ਕੱਲਾ ਯਾਦ ਆ, ਸਮੇਂ ਆਉਣ ਤੇ ਜਵਾਬ ਦਊਂਗਾ, ਪਰ ਅਜੇ ਨਹੀਂ। ਅਜੇ ਕੁਝ ਚਿਰ ਵਾਸਤੇ ਮੈਂ ਕਹਿ ਸਕਦਾ, ਮੇਰਾ ਮੈਨੂੰ ਭਰਾਵਾਂ ਨੇ ਕਿਹਾ ਵੀ ਗੁਪਤ ਰਹਿਣਾ, ਇਹ ਵੀ ਮੈਂ ਤੁਹਾਡਾ ਮਾਣ ਕੀਤਾ, ਤੁਸੀਂ ਭਰਾ ਜੇ, ਤੁਸੀਂ ਆਏ ਆ, ਤੁਹਾਡਾ ਆਪਣਾ ਘਰ ਆ, ਤਾਂ ਕਰਕੇ ਤੁਹਾਡੇ ਨਾਲ ਚਾਰ ਗੱਲਾਂ ਕਰਤੀਆਂ।
ਇੱਕ ਤੁਸੀਂ ਗੱਲ ਕਹੀ ਕਿ ਬਈ ਮੈਨੂੰ ਸ਼ਰਾਪ ਲੱਗਿਆ ਹੈ, ਤੇ ਉਸ ਤੋਂ ਬਾਅਦ ਇੱਕ ਮੇਰੇ ਖਿਆਲ ਨਾਲ ਬਾਬਾ ਜੀ ਚੈਨਲ ਵਾਲਾ ਮੁੰਡਾ ਹੈ, ਉਹਨੇ ਵੀਡੀਓ ਪਾਈ, ਸੱਚੀ ਸ਼ਰਾਪ ਲੱਗਿਆ ਤੁਹਾਨੂੰ ਜੀ?
ਉਹ ਫੀਲਿੰਗ ਵੱਡੀ ਚੱਕ ਗਿਆ ਉਹ। ਅਸਲ ਦੇ ਵਿੱਚ ਨਾ ਮੈਂ ਮਜ਼ਾਕ ਕੀਤਾ ਇਹ, ਤੇ ਉਹ ਮਜ਼ਾਕ ਨੂੰ ਉਹ ਵੱਡੀ ਫੀਲਿੰਗ ਚੁੱਕ ਗਿਆ ਵੀ ਯਾਰ ਸ਼ਾਇਦ ਹੋ ਸਕਦਾ ਮੇਰਾ ਕਰਕੇ ਕੋਈ ਜੀ ਪਵੇ, ਮੇਰਾ ਕਰਕੇ ਕੋਈ ਮਰ ਪਵੇ। ਵੇਖੋ ਬਾਈ, ਕਿਸੇ ਦੇ ਕਹਿਣ ਤੇ ਕੋਈ ਮਰਦਾ ਨਹੀਂ ਹੈ, ਕਿਸੇ ਦੇ ਕਹਿਣ ਤੇ ਕੋਈ ਜੀਂਦਾ ਨਹੀਂ ਹੈ, ਠੀਕ ਹੈ। ਜਿੰਨੀ ਕਿਸੇ ਦੀ ਲਿਖੀ ਆ ਉਹ ਓਨੀ ਭੋਗ ਕੇ ਜਾਂਦਾ। ਮੈਂ ਵੈਸੇ ਸੁਭਾਵਿਕ ਬਚਨ ਕੀਤਾ, ਮੈਂ ਕਿਹਾ ਯਾਰ ਸ਼ਰਾਬ ਜਿਹਾ ਲੱਗ ਗਿਆ, ਸਾਡਾ ਭਰਾ ਚਲਾ ਗਿਆ। ਬਾਈ ਜਿਹੜਾ ਆਇਆ ਉਹਨੇ ਸੰਸਾਰ ਤੋਂ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲਿਆ ਵੇ ਨਾਨਕਾ ਸੱਦੇ ਉੱਠੀ ਜਾਏ। ਉਹਦੇ ਹੁਕਮ ਤੋਂ ਬਾਹਰ ਤੇ ਕੁਛ ਨਹੀਂ ਹੋਣਾ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕਹੇ, ਹਨਾ। ਤੇ ਫਿਰ ਇਹ ਤੇ ਐਵੇਂ ਜਿੱਦਾਂ ਫੋਕੀ ਹਵਾ ਜੀ ਚਗਲਾ ਚੱਕੀ ਫਿਰਦਾ, ਚੱਕੀ ਜਾਣ ਦੋ, ਕੋਈ ਗੱਲ ਨਹੀਂ।
ਹੂੰ ਟਿੱਪਣੀਆਂ ਵੀ ਬਹੁਤ ਕਰ ਰਹੇ ਆ ਤੁਹਾਡੇ ਉੱਪਰ ਫਿਰ।
ਮੁੜ ਕੇ ਨਾ ਮੈਂ ਪਹਿਲਾਂ ਇੱਕ ਵੀਡੀਓ 'ਚ ਪਾ ਦੱਸਿਆ ਵਾ ਵੀ ਮੁੜ ਕੇ ਭੱਜ ਕੇ ਐਸ ਐਚ ਓ ਦੇ ਥਾਣੇ ਤੇ ਚੜ੍ਹ ਜਾਣਾ ਜਾ ਕੇ, ਜਦੋਂ ਅਸੀਂ ਜਾਂਦੇ ਫਿਰ ਚੀਕਾਂ ਨਿਕਲਦੀਆਂ, ਠੀਕ ਹੈ। ਤੇ ਮੁੜ ਕੇ ਐਸ ਐਚ ਓ ਨੂੰ ਜਾ ਕੇ ਕਹਿੰਦਾ ਵੀ ਮੈਨੂੰ ਮਾਨ ਸਿੰਘ ਅਕਾਲੀ ਵੱਲੋਂ ਫੋਨ ਆਇਆ, ਧਮਕੀ ਆ ਗਈ, ਫਿਰੌਤੀ ਮੰਗਦੀ। ਯਾਰ ਵੇਖ, ਮੈਂ ਉਹਨੂੰ ਇੱਕੋ ਗੱਲ ਕਹਿੰਦਾ ਵੀ ਬੰਦਾ ਬਣ ਜਾ ਤੂੰ, ਗਰੀਬ ਬੰਦਾ ਭਰਾ ਹੀ ਆ ਆਪਣਾ, ਅਸੀਂ ਨਹੀਂ ਚਾਹੁੰਦੇ ਕਿ ਗਰੀਬ ਬੰਦੇ ਦਾ ਨੁਕਸਾਨ ਹੋਵੇ ਸਾਡੇ ਹੱਥੋਂ, ਠੀਕ ਹੈ। ਕਿਉਂਕਿ ਵੇਖ ਬਾਈ, ਜੇ ਕੋਈ ਸਾਡੀ ਅਣਖ ਵੰਗਾਰੂਗਾ ਤੇ ਫਿਰ ਫੇਰ ਤੇ ਮਿਲਾਂਗੇ ਨਾ, ਭਾਵੇਂ ਉੱਥੇ ਪੁਲਿਸ ਆਵੇ ਤੇ ਭਾਵੇਂ ਜਿਹੜਾ ਮਰਜ਼ੀ ਆਵੇ, ਫਿਰ ਘਰੇ ਜਾਵਾਂਗੇ, ਫਿਰ ਬਾਹਰ ਨਹੀਂ ਜਾਂਦੇ, ਬਾਹਰ ਟੱਕਰੂ ਤੇ ਬਾਹਰ ਢਾਲਾਂਗੇ, ਕਿਹੜੀ ਗੱਲ ਆ। ਲੇਕਿਨ ਜੇ ਹਟ ਜੂਗਾ ਤੇ ਚੰਗੀ ਗੱਲ ਆ, ਕਿਉਂਕਿ ਅਸੀਂ ਇਹ ਗੱਲ ਕਹਿੰਦੇ ਯਾਰ ਗਰੀਬ ਬੰਦਾ ਵੀ ਆਪਣਾ ਟਾਈਮ ਪਾਸ ਕਰਨ ਡਿਆ, ਹਨਾ, ਕਿਉਂਕਿ ਉਹ ਬਹੁਤ ਸ਼ਾਹੂਕਾਰ ਤੇ ਹੈ ਨਹੀਂ ਕੋਈ ਬਹੁਤ ਵੱਡਾ, ਤੇ ਇਹ ਗਰੀਬ ਬੰਦੇ ਨੂੰ ਆਪਾਂ ਜਾ ਕੇ ਹੱਥ ਪਾਈਏ ਨਾ, ਮੈਨੂੰ ਮੈਂ ਇੱਕ ਮੇਰੇ ਕੋਲ ਇੱਕ ਚਪੇੜ ਵੱਜੀ, ਮੈਨੂੰ ਅੱਜ ਤੱਕ ਉਸ ਗੱਲ ਦਾ ਦੁੱਖ ਆ ਕਿ ਯਾਰ ਮੈਂ ਉਹਨੂੰ ਯਾਰ ਬੰਦਾ ਗਰੀਬ ਬੰਦਾ ਕਿਰਾਏ 'ਤੇ ਰਹਿਣ ਡਿਆ ਯਾਰ, ਮੈਂ ਉਹਨੂੰ ਮੇਰੇ ਹੱਥੋਂ ਚਪੇੜ ਵੱਜ ਗਈ।
ਹੂੰ ਹੂੰ
ਮੈਂ ਅੱਜ ਤੱਕ ਨਾ ਇੱਕ ਵਾਰੀ ਨਹੀਂ ਹਜ਼ਾਰ ਵਾਰ ਦਿਹਾੜੀ 'ਚ ਇਹ ਗੱਲ ਕਹਿੰਦਾ, ਮੇਰੇ ਤੋਂ ਯਾਰ ਬੜੀ ਵੱਡੀ ਗਲਤੀ ਹੋ ਗਈ, ਸਮਝਦਾ ਗੱਲ।
ਹੂੰ ਹੂੰ
ਲੇਕਿਨ ਉਸ ਬੰਦਾ ਉਹ ਬੰਦਾ ਜਾਣ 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 ਜਿੱਦਾਂ ਕਹਿ ਦੇਣਾ ਵੀ ਉਹ ਟਿੱਪਣੀਆਂ ਇਹ ਕਰਕੇ ਕਰਨ ਡਿਆ ਵੀ ਮੇਰੇ ਚਾਰ ਛਿੱਤਰ ਮਾਰ ਦਿਓ। ਪਰ ਉਹਨੂੰ ਮੈਂ ਕਹਿੰਦਾ ਭਰਾ ਮੇਰਿਆ ਟਲ ਜਾ, ਤੂੰ ਆਪਣਾ ਕੰਮ ਕਰਦਾ ਕਰ, ਅਸੀਂ ਸਿਰਫ ਤੈਨੂੰ ਇਹ ਕਹਿੰਦੇ ਆ ਠੀਕ ਆ ਸਾਡੇ 'ਚ ਬਹੁਤ ਕਮੀਆਂ, ਅਸੀਂ ਨਹੀਂ ਕਹਿੰਦੇ ਵੀ ਅਸੀਂ ਬੜੇ ਚੰਗੇ ਆ, ਸਾਡੇ ਵਰਗਾ ਮਾੜਾ ਬੰਦਾ ਦੁਨੀਆ 'ਚ ਕੋਈ ਨਹੀਂ ਆ। ਮਾੜਾ ਲੱਭਣ ਜਾਓਗੇ ਤਾਂ ਸਾਡੇ ਵਰਗਾ ਤੁਹਾਨੂੰ ਦੁਨੀਆ 'ਚ ਕੋਈ ਨਹੀਂ ਲੱਭਣਾ, ਠੀਕ ਹੈ। ਅਸੀਂ ਆਪਣੇ ਮੂੰਹੋਂ ਕਹਿੰਦੇ ਹਾਂ, ਅਸੀਂ ਤਾਂ ਚੰਗੇ ਕਦੇ ਬਣ ਹੀ ਨਹੀਂ ਸਕਦੇ, ਠੀਕ ਆ, ਨਾ ਚੰਗੇ ਬਣਨਾ ਹੀ ਆ। ਚੰਗਿਆਂ ਨੂੰ ਦੁਨੀਆ ਬਹੁਤਾ ਚਿਰ ਜੀਣ ਵੀ ਨਹੀਂ ਦਿੰਦੀ, ਠੀਕ ਹੈ ਨਾ।
ਜਿਵੇਂ ਤੁਹਾਨੂੰ ਨਹੀਂ ਜੀਣ ਦੇ ਰਹੀ ਉਸ ਵਕਤ।
ਬਾਈ ਮੈਂ ਹੁਣ ਉਹ ਚੰਗਿਆਂ ਚੁੰਗਿਆਂ ਵਾਲਾ ਰਾਹ ਜਿਹੜਾ ਨਾ ਉਹਨੂੰ ਬੰਦ ਕਰਤਾ ਇਸੇ ਕਰਕੇ, ਠੀਕ ਹੈ। ਕਿਉਂਕਿ ਵੇਖੋ ਮੈਂ ਹੁਣ ਵੀ ਕਹਿ ਰਿਹਾ, ਅੰਮ੍ਰਿਤਪਾਲ ਆਪਣਾ ਭਰਾ ਵਾ, ਜੇ ਉਹ ਪੰਥ ਦੇ ਕਾਰਜ ਕਰ ਰਿਹਾ ਅਸੀਂ ਨਾਲ ਖੜ੍ਹੇ ਹਾਂ। ਤੁਸੀਂ ਉਹਨਾਂ ਦੇ ਮੰਮੀ ਡੈਡੀ ਨੂੰ ਸਵਾਲ ਕਰੋ ਕਿ ਤੁਸੀਂ ਖਾਲਸਾ ਵਹੀਰ ਕਿਉਂ ਨਹੀਂ ਚਲਾ ਰਹੇ। ਆਪਾਂ ਪਾਰਟੀ ਬਣਾਈ ਹੈ, ਖਾਲਸਾ ਵਹੀਰ ਚਲਾਓ। ਤੁਸੀਂ ਖਾਲਸਾ ਵਹੀਰ ਚਲਾਓਗੇ ਅਸੀਂ ਤੁਹਾਡਾ ਸਮਰਥਨ ਕਰਾਂਗੇ, ਠੀਕ ਹੈ। ਅਸੀਂ ਜਿੱਥੇ ਤੁਸੀਂ ਜਾਓਗੇ ਅਸੀਂ ਤੁਹਾਡੇ ਨਾਲ ਖੜ੍ਹੇ ਮਿਲਾਂਗੇ ਤੁਹਾਨੂੰ। ਅਸੀਂ ਨਹੀਂ ਕਹਿੰਦੇ ਸਾਨੂੰ ਜ਼ਿੰਮੇਵਾਰੀ ਦੇ ਦਿਓ।
ਹੂੰ
ਪੰਜਾਬ ਦੇ ਵਿੱਚ ਬਹੁਤ ਸਾਰੇ ਚੰਗੇ ਨੌਜਵਾਨ ਆ, ਪੜ੍ਹੇ ਲਿਖੇ ਆ ਔਰ ਸੂਝਵਾਨ ਆ, ਗੁਰੂ ਵਾਲੇ ਆ, ਉਹਨਾਂ ਨੂੰ ਲਾਓ, ਆਗੂ ਬਣਾਓ ਉਹਨਾਂ ਨੂੰ, ਅਸੀਂ ਸੇਵਾਦਾਰ ਬਣ ਕੇ ਤੁਰਾਂਗੇ।
ਹੂੰ
ਸਾਡੀ ਕਾਹਦੀ ਦੁਸ਼ਮਣੀ ਆ?
ਹੂੰ
ਸਮਝਦੇ ਗੱਲ? ਸਾਡੀ ਕੋਈ ਕੋਈ ਦੁਸ਼ਮਣੀ ਨਹੀਂ ਕਿਸੇ ਦੇ ਨਾਲ, ਪਰ ਜਦੋਂ ਕੋਈ ਬੰਦਾ ਚੜ੍ਹ ਕੇ ਆਊਗਾ ਤਾਂ ਫਿਰ ਬਾਈ ਵੇਖੀ ਜਾਊਗੀ। ਪਰ ਸਾਡੇ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸਾਡਾ ਹੈਗਾ, ਨਾ ਸਾਨੂੰ ਕਿਸੇ ਦਾ ਡਰ ਆ, ਨਾ ਹੀ ਕਿਸੇ ਨੂੰ ਡਰਾਉਂਦੇ ਆ।
ਹੂੰ ਤੁਹਾਨੂੰ ਫਿਰ ਗਾਲਾਂ ਕੱਢਣ ਦੀ ਕੀ ਲੋੜ ਪਈ ਜਦੋਂ ਤੁਹਾਨੂੰ ਲੱਗਦਾ ਕਿ ਬਈ ਗਾਲ ਵਿਰੋ ਵੈਰ ਵਿਰੋਧ ਹੀ ਨਹੀਂ, ਕੁਛ ਨਹੀਂ ਹੈਗਾ, ਫਿਰ ਗਾਲਾਂ ਕਿਉਂ ਕੱਢਦੇ ਹੋ ਤੁਸੀਂ? ਫੇਸਬੁੱਕ ਦੇ ਉੱਪਰ ਲਾਈਵ ਹੋ ਹੋ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਤੁਸੀਂ, ਤੁਹਾਨੂੰ ਨਹੀਂ ਲੱਗਦਾ ਜਦ ਤੁਹਾਡੇ ਨਾਲ ਇੰਨਾ ਕੁਝ ਬੀਤ ਗਿਆ ਤੇ ਸ਼ਾਂਤ ਰਹਿਣਾ ਚਾਹੀਦਾ ਸੀ?
ਅਸਲ ਵਿੱਚ ਪਤਾ ਕੀ ਆ, ਗਾਲਾਂ ਗੁਪਤਾ ਜੀ ਉਦੋਂ ਨਿਕਲਦੀਆਂ ਮੂੰਹ ਚੋਂ ਜਦੋਂ ਬੰਦਾ ਬਹੁਤ ਜ਼ਿਆਦਾ ਹਰਾਸਮੈਂਟ ਹੋ ਜਾਂਦਾ। ਕੋਈ ਬੰਦਾ ਆਪਣੀ ਛਵੀ ਨੂੰ ਖਰਾਬ ਨਹੀਂ ਕਰਦਾ, ਸਮਝਦੇ ਗੱਲ? ਛਵੀ ਨੂੰ ਬੰਦਾ ਉਦੋਂ ਹੀ ਖਰਾਬ ਕਰਦਾ, ਆਰ ਪਾਰ ਉਦੋਂ ਹੀ ਬੰਦਾ ਹੁੰਦਾ ਜਦੋਂ ਮਤਲਬ ਕਿ ਦੁਨੀਆ ਇੰਨਾ ਕੁ ਹਰਾਸਮੈਂਟ ਕਰ ਦਿੰਦੀ ਆ ਅਤੇ ਇੰਨੇ ਕੁ ਪੇਜ ਆ ਉਹਨਾਂ ਨੇ ਆਪਣੇ ਬਣਾਏ ਜਿਨ੍ਹਾਂ ਤੋਂ ਉਹ ਇੱਦਾਂ ਦਾ ਕਮੈਂਟ ਕਰੀ ਜਾਂਦੇ ਵੀ ਬੰਦਾ ਬਦੋ ਬਦੀ ਮਜਬੂਰ ਹੋ ਕੇ ਗਾਲਾਂ ਕੱਢਣ ਨੂੰ ਤਿਆਰ ਹੋ ਜਾਂਦਾ, ਠੀਕ ਹੈ। ਹੁਣ ਮੇਰੀ ਪੰਜ ਛੇ ਸਾਲ ਪੁਰਾਣੀ, ਉਹ ਤੋਂ ਵੱਧ ਹੀ ਪੁਰਾਣੀ ਹੋਣੀ ਮੇਰੇ ਹਿਸਾਬ ਨਾਲ ਜਦੋਂ ਦੀ ਉਹ ਫੋਟੋ ਪਾਈ ਹੈ ਨਾ। ਆਹ ਵਾਲ ਵੇਖੋ ਕਿੰਨੇ ਕੁ ਮੇਰੇ ਬਾਹਾਂ ਦੇ ਉੱਤੇ ਆਹ ਹੁਣ ਮਾਸਾ ਮਾਸਾ ਜੇ ਤੁਹਾਨੂੰ ਨਜ਼ਰ ਆਉਣ ਡਿਆ ਹੈ ਨਾ। ਉਹ ਹੁਣ ਤੇਲ ਤੂਲ ਬਾਹਾਂ ਨੂੰ ਲੱਗਾ ਹੋਵੇ, ਤੁਸੀਂ ਮੰਨ ਲਓ ਵਧੀਆ ਕੈਮਰੇ 'ਚ ਖਿੱਚਦੇ ਵੈਸੇ ਬਾਹਾਂ ਲਿਸ਼ਕ ਜਾਂਦੀਆਂ। ਹੁਣ ਉਹ ਪੋਸਟ ਜਿਹੜੀ ਉਹ ਵਾਇਰਲ ਕਰੀ ਜਾਂਦੇ ਵੀ ਪੱਚੀ ਪੱਚੀ ਪੰਜਾਹ ਦੇ ਵਾਲ ਲੱਭ ਕੇ ਵਿਖਾ, ਹੈ ਨਾ। ਉਹ ਜਿਹੜੀ ਹੁਣ ਤੁਸੀਂ ਪੁਰਾਣੀਆਂ ਪੋਸਟਾਂ ਸ਼ੇਅਰ ਕਰੀ ਜਾਓਗੇ ਅਤੇ ਉਹਨਾਂ ਨਾਲ ਥੋੜ੍ਹਾ ਗੱਲ ਬਣਨੀ। ਪੁਰਾਣੀਆਂ ਵੀ ਬੋਲਾਂਗੇ ਤਾਂ ਪੁਰਾਣਾ ਤਾਂ ਤੁਹਾਡਾ ਬੜਾ ਕੁਛ ਪਿਆ, ਅਸੀਂ ਉਸ ਚੀਜ਼ 'ਤੇ ਟਿੱਪਣੀ ਨਹੀਂ ਕਰਦੇ, ਠੀਕ ਹੈ ਨਾ।
ਹੂੰ ਹੂੰ
ਮੈਂ ਇੱਕ ਇੱਕੋ ਹੀ ਮੈਂ ਸਾਰਿਆਂ ਨੂੰ ਕਹਿੰਦਾ, ਵੇਖੋ ਨਾ ਇੰਨਾ ਕੁ ਮਜਬੂਰ ਕਰੋ ਬੰਦੇ ਨੂੰ ਕਿ ਬੰਦਾ ਆਪੇ ਤੋਂ ਬਾਹਰ ਹੋਵੇ।
ਠੀਕ ਆ।
ਤੁਸੀਂ ਇਹ ਹਰਾਸਮੈਂਟ ਕਰਕੇ ਹੀ ਆਪਣਾ ਜਿਹੜਾ ਹੈਗਾ ਹੈ ਤੁਸੀਂ ਜਿਹੜਾ ਅ, ਜਾਂਦੇ ਸੀਗੇ ਦਰਵਾ ਅ, ਜਿਹੜਾ ਅ, ਦਰ ਲਾਣ ਹੈ?
ਇਹ ਮੈਂ ਕਹਿ ਸਕਦਾ ਮੈਂ ਸਾਰਾ ਆਪਣਾ ਸਿਸਟਮ ਹੀ ਇਸੇ ਕਰਕੇ ਖਰਾਬ ਕੀਤਾ। ਗਾਲਾਂ ਕੱਢਣ ਨੂੰ ਕਿਸੇ ਦਾ ਨਹੀਂ ਜੀਅ ਕਰਦਾ ਕੋਈ ਬੰਦਾ। ਮੈਂ ਪਹਿਲਾਂ ਦੱਸਿਆ ਵੀ ਜਿਹੜੇ ਬੰਦੇ ਨੇ
ਤੁਹਾਡਾ ਜੱਥਾ ਸੀਗਾ, ਤੁਸੀਂ ਜੱਥਾ ਇਸੇ ਕਰਕੇ ਬੰਦ ਕੀਤਾ, ਹਰਾਸਮੈਂਟ ਕਰਕੇ?
ਬਿਲਕੁਲ, ਮੈਂ ਛੇ ਮਹੀਨੇ ਤੋਂ ਬਿਲਕੁਲ ਵਿਹਲਾ ਬੈਠਾ, ਛੇ ਮਹੀਨੇ ਤੋਂ ਮੇਰਾ ਕੋਈ ਕੰਮ ਨਹੀਂ। ਬਣੇ ਪ੍ਰੋਗਰਾਮ ਕੈਂਸਲ ਕਰਤੇ ਸੀ ਜਥੇਬੰਦੀ ਦੇ ਬੰਦਿਆਂ ਨੇ। ਉਹਨਾਂ ਨੇ ਫੋਨ ਕਰ ਕਰਕੇ ਲੋਕਾਂ ਨੂੰ ਕਹਿ ਤਾ ਵੀ ਬੰਦਾ ਇਹ ਸਰਕਾਰੀ ਹੈ ਜਾਂ ਫਲਾਨਾ ਜਾਂ ਢੀਂਗੜਾ।
ਅੱਛਾ।
ਗੁਪਤਾ ਜੀ, ਮੈਂ ਇਹ ਨਾ ਮਹਾਰਾਜ ਨੂੰ ਕਹਿਣਾ ਹਾਜ਼ਰ ਜਾਣਗੇ, ਪ੍ਰਤੱਖ ਹੀ ਗੁਰੂ ਹੁੰਦਾ, ਸਿੱਖ ਦੇ ਨਾਲ ਹੀ ਰਹਿੰਦਾ ਮਹਾਰਾਜ। ਜੇ ਕਦੇ ਵੀ ਅਸੀਂ ਕੌਮ ਦੇ ਗਦਾਰ ਹੋਈਏ ਨਾ ਤੇ ਕੋਹੜ ਪੈ ਕੇ ਮਰੀਏ ਤੇ ਸੰਸਾਰ ਵੇਖੇ। ਜੇ ਅਸੀਂ ਕਦੇ ਵੀ ਦਗਾ ਕੀਤਾ ਹੋਵੇ, ਸਰਕਾਰੀ ਜਿਹੜੇ ਬੰਦੇ ਹੁੰਦੇ ਉਹਨਾਂ ਦੇ ਫੋਰਚੂਨਰ ਅਡੈਵਰਾਂ ਬੂਹੇ ਗਾੜੀ ਖਲੋਤੀਆਂ ਹੁੰਦੀਆਂ, ਤੁਹਾਨੂੰ ਵੀ ਇਸ ਗੱਲ ਦਾ ਪਤਾ, ਠੀਕ ਹੈ। ਮੇਰੇ ਕੋਲ ਦੋ ਗੱਡੀਆਂ, ਦੋਵੇਂ ਮੈਂ ਲੋਨ 'ਤੇ ਲਈਆਂ, ਠੀਕ ਹੈ, ਲੋਨ 'ਤੇ ਚੱਲਦੀਆਂ ਗੱਡੀਆਂ, ਕਿਸ਼ਤਾਂ 'ਤੇ ਆ। ਮੈਂ ਕੋਈ ਇਹ ਨਹੀਂ ਕਿ ਐਵੇਂ ਗੱਪ ਨਹੀਂ ਮਾਰਦਾ ਵੀ ਮੈਂ। ਦੇਖੋ, ਜਿਹੜੇ ਬੰਦੇ ਨੂੰ ਸਰਕਾਰ ਜਦੋਂ ਸਾਂਭ ਲੈਂਦੀ ਹੈ ਨਾ, ਫਿਰ ਉਹਦੇ ਕੋਲ ਖਜ਼ਾਨਾ ਤੁਹਾਨੂੰ ਪਤਾ ਕਿੰਨਾ ਖੁੱਲ੍ਹਾ ਆਉਂਦਾ, ਫਿਰ ਉਹ ਪੱਤਰਕਾਰਾਂ ਨੂੰ ਆਪ ਸੱਦ ਕੇ ਪੈਸੇ ਦਿੰਦਾ। ਤੁਸੀਂ ਦੱਸੋ ਕਿੰਨੀ ਵਾਰ ਤੁਹਾਨੂੰ ਪੈਸੇ ਦਿੱਤੇ, ਕਿੰਨਾ ਕੁ ਤੁਹਾਡਾ ਤੇਲ ਖਰਚਾ ਦਿੱਤਾ? ਤੁਸੀਂ ਜਵਾਬ ਦੇ ਦਿਓ ਇਸ ਗੱਲ ਦਾ। ਅਸੀਂ ਨਾ ਸਰਕਾਰੀ ਬਣੇ ਆ, ਨਾ ਸਾਨੂੰ ਸਰਕਾਰੀ ਬਣਨ ਦੀ ਲੋੜ ਆ। ਬੇਸ਼ੱਕ ਬਾਣਾ ਲਾਹ ਕੇ ਜਾਣਾ ਪਵੇ, ਇਹ ਦੁਨੀਆ ਛੱਡਣੀ ਪੈ ਜਾਵੇ, ਚੱਲ ਜਾਵਾਂਗੇ, ਪਰ ਗਦਾਰ ਨਹੀਂ ਬਣਦੇ, ਠੀਕ ਆ।
ਹੂੰ।
ਜੇ ਪੰਥ ਇਹ ਗੱਲ ਕਹੂਗਾ ਨਾ ਵੀ ਮਤਲਬ ਇਕੱਤਰ ਹੋ ਕੇ ਅਕਾਲ ਤਖਤ ਤੋਂ ਮੈਨੂੰ ਹੁਕਮਨਾਮਾ ਜਾਰੀ ਹੋ ਜਾਵੇ ਵੀ ਬੰਦਾ ਬਾਣਾ ਲਾਹ ਦੇਵੇ, ਮੈਨੂੰ ਅਕਾਲ ਤਖਤ ਜਥੇਦਾਰ ਕਹੂਗਾ, ਮੈਂ ਬਾਣਾ ਵੀ ਲਾਹ ਦੂੰਗਾ, ਠੀਕ ਆ। ਜੇ ਮੇਰੇ ਬਾਣਾ ਲਾਹੁਣ ਦੇ ਨਾਲ, ਮੇਰੇ ਕਕਾਰ ਲਾਹੁਣ ਦੇ ਨਾਲ ਸਿੱਖੀ ਬਚਦੀ ਆ ਨਾ, ਤੇ ਮੈਂ ਕਹਿੰਦਾ ਮੈਂ ਸਿਰ ਮੱਥੇ ਪ੍ਰਵਾਨ ਕਰੂੰਗਾ, ਠੀਕ ਹੈ। ਤੇ ਮੈਂ ਹੁਣ ਵੀ ਇਹ ਗੱਲ ਕਹਿ ਰਿਹਾ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ, ਕੋਈ ਮੈਂ ਦਿਲੋਂ ਕਿਸੇ ਨਾਲ ਦੁਸ਼ਮਣੀ ਨਹੀਂ ਆ।
ਹੂੰ।
ਮੇਰੇ ਤੇ ਬੂਹੇ ਤੇ ਸ- ਜਿਹੜਾ ਦੁਸ਼ਮਣ ਵੀ ਆ ਗਿਆ ਤੇ ਮੈਂ ਉਹਨੂੰ ਸੱਜਣ ਬਣਾ ਲੈਂਦਾ ਆਪਣਾ, ਠੀਕ ਹੈ। ਨਾ ਮੈਂ ਕਿਸੇ ਦੇ ਘਰ ਤੇ ਵਾਧਾ ਕਰਨਾ ਚਾਹੁੰਦਾ, ਨਾ ਕੋਈ ਆਪਣੇ ਘਰ ਤੇ ਵਾਧਾ ਕਰੇ।
ਹੁਣ ਤੁਸੀਂ ਅੰਤ ਕੀ ਸਮਝਦੇ ਹੋ, ਆਖਰ ਕੀ ਹੈ ਬਈ?
ਅੰਤ ਮੈਂ ਇਹ ਕਹਿੰਦਾ ਵੀ ਜਿੰਨਾ ਕੁਝ ਵੀ ਹੋਇਆ ਉਹਦਾ ਕਾਰਨ ਹਰਾਸਮੈਂਟ ਹੀ, ਠੀਕ ਆ। ਜੇ ਮੈਨੂੰ ਵਰਗਲਾਇਆ ਨਾ ਜਾਂਦਾ ਤੇ ਸ਼ਾਇਦ ਮੈਂ ਆਹ ਕੰਮ ਨਾ ਹੀ ਕਰਦਾ।
ਹੂੰ।
ਮੈਨੂੰ ਹਰਾਸਮੈਂਟ ਹੀ ਇੰਨਾ ਜ਼ਿਆਦਾ ਕਰ ਦਿੱਤਾ, ਮੈਂ ਮਜਬੂਰ ਹੀ ਇੰਨਾ ਹੋ ਗਿਆ, ਮੈਨੂੰ ਆਪੇ ਤੋਂ ਬਾਹਰ ਹੋ ਗਿਆ। ਮੈਂ ਇਸ ਗੱਲ ਨੂੰ ਮੰਨਦਾ, ਕੁਝ ਗੱਲਾਂ ਇੱਦਾਂ ਦੀਆਂ ਅਗਾਂਹ ਪਿਛਾਂਹ ਹੋ ਗਈਆਂ ਜਿਹੜੀਆਂ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ, ਔਰ ਮੈਨੂੰ ਪਤਾ, ਮੈਨੂੰ ਵੀ ਪਤਾ ਇਸ ਚੀਜ਼ ਦਾ ਮੈਂ ਬਾਣਾ ਪਾਇਆ।
ਤੁਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹੋ?
ਕਿਉਂ ਮੰਗਾ ਮਾਫੀ? ਮੈਂ ਨਹੀਂ ਮੰਗਦਾ ਮਾਫੀ। ਉੱਦਣ ਮਾਫੀ ਮੰਗੂਗਾ ਜਿੱਦਣ ਜਿਹੜੇ ਬੰਦਿਆਂ ਨੇ ਪੋਸਟਾਂ ਪਾਈਆਂ ਉਹ ਆਪਣੀ ਗਲਤੀ ਮੰਨਣ ਵੀ ਅਸੀਂ ਗਲਤ ਕੀਤਾ, ਬੰਦੇ ਨੂੰ ਹਰਾਸਮੈਂਟ ਕੀਤਾ ਤਾਂ ਮਜਬੂਰ ਹੋਇਆ, ਫਿਰ ਬੰਦੇ ਨੇ ਗਾਲਾਂ ਕੱਢੀਆਂ। ਮੈਂ ਹੁਣ ਵੀ ਇਹ ਗੱਲ ਕਹਿੰਦਾ, ਗਾਲਾਂ ਮੈਂ ਤਾਂ ਕੱਢੀਆਂ ਕਿਉਂਕਿ ਮੈਨੂੰ ਹਰਾਸਮੈਂਟ ਕੀਤਾ। ਤੁਹਾਡੀ ਮਾਂ ਭੈਣ ਧੀ ਭੈਣ ਨੂੰ ਕੋਈ ਇੱਕ ਕਰੀ ਜਾਵੇ, ਗਾਲਾਂ ਕੱਢੀ ਜਾਵੇ, ਤੁਸੀਂ ਗਾਲਾਂ ਨਹੀਂ ਕੱਢੋਗੇ?
ਤੁਸੀਂ ਮੈਨੂੰ ਦੱਸੋ, ਦੁੱਕੀ ਦਾ ਬੰਦਾ ਜਿਹਨੂੰ ਘਰ ਕੁੱਤੇ ਨਹੀਂ ਪੁੱਛਦੇ, ਉਹ ਭੈਣ ਦਾ ਯਾਰ ਪੇਜ ਬਣਾ ਕੇ ਬੈਠਾ ਉੱਥੇ, ਹੈ ਨਾ, ਉੱਤੇ ਪਾਈ ਜਾਂਦਾ, ਲਿਖੀ ਜਾਂਦਾ, ਇੱਕ ਇੱਕ ਕਮੈਂਟ 'ਤੇ ਵੀਹ ਵੀਹ ਕਮੈਂਟ ਕਰੀ ਜਾਂਦੇ, ਇਹ ਬੰਦਾ ਹੀ ਸਰਕਾਰੀ ਆ, ਇਹ ਦੋਗਲਾ ਵਾ, ਇਹ ਫਲਾਨਾ ਵਾ, ਢੀਂਗੜਾ। ਉਹਨਾਂ ਮੇਰੇ ਸਾਲਿਆਂ ਨੂੰ ਇਹ ਜਵਾਬ ਆ ਵੀ ਦੋਗਲੇ ਬੰਦੇ ਦਾ ਤੁਹਾਨੂੰ ਪਤਾ ਦੋਗਲਾ ਕੀ ਹੁੰਦਾ? ਦੋਗਲਾ ਸਰਕਾਰ ਦੇ ਨਾਲ ਰਹਿੰਦਾ, ਉਹਦੇ ਨਾਲ ਜਿਹੜਾ ਬੰਦਾ ਸਰਕਾਰੀ ਹੋ ਜਾਂਦਾ ਉਹਦੇ ਨਾਲ ਐਸ ਐਚ ਓ ਰਹਿੰਦਾ, ਘੱਟੋ ਘੱਟ ਵੀ ਦੋ ਸਟਾਰ ਵਾਲਾ ਬੰਦਾ ਉਹਦੇ ਨਾਲ ਰਹੂਗਾ, ਠੀਕ ਆ। ਤਿੰਨਾਂ ਸਟਾਰ ਵਾਲਾ ਫਿਰ ਉਦੋਂ ਹੀ ਤੁਰਦਾ ਜਦੋਂ ਉਹ ਵਾਹਵਾ ਜੜ੍ਹ ਮਕਾਉਣ 'ਤੇ ਆਉਂਦਾ, ਠੀਕ ਆ। ਮੈਂ ਪਹਿਲਾਂ ਦੱਸਿਆ ਵੀ ਆਪਾਂ ਨੂੰ ਇਹੋ ਜਿਹਾ ਕੋਈ ਸ਼ੌਂਕ ਨਹੀਂ ਆ ਵੀ ਅਸੀਂ ਫੀਤੀਆਂ ਲਵਾ ਕੇ ਤੁਰੇ ਫਿਰੀਏ, ਫੀਤੀਆਂ ਨਹੀਂ। ਮੈਂ ਹੁਣ ਵੀ ਇਹ ਗੱਲ ਕਹਿੰਦਾ ਵੀ ਮੈਂ ਜੋ ਕੁਝ ਵੀ ਕੀਤਾ ਹਰਾਸਮੈਂਟ ਕਰਕੇ ਕੀਤਾ, ਮਾਫੀ ਮੂਫੀ ਨਹੀਂ ਮੈਂ ਮੰਗਦਾ, ਨਾ ਮੈਂ ਮਾਫੀ ਮੰਗਣੀ ਆ। ਮਾਫੀ ਉਹ ਲੋਕ ਮੰਗਣ ਜਿਨ੍ਹਾਂ ਨੇ ਮੈਨੂੰ ਛਵੀ ਖਰਾਬ ਕਰਨ 'ਤੇ ਆਪਣੀ 'ਤੇ ਮਜਬੂਰ ਕੀਤਾ।
ਤੁਹਾਨੂੰ ਲੱਗਦਾ ਗਾਲਾਂ ਗੂਲਾਂ ਕੱਢੀਆਂ ਜੋ ਤੁਹਾਨੂੰ, ਉਹਨਾਂ ਤੋਂ ਨਹੀਂ, ਪੰਥ ਤੋਂ ਤਾਂ ਮਾਫੀ ਮੰਗਣੀ ਚਾਹੀਦੀ ਹੈ?
ਭਾਈ ਪੰਥ ਕਿੱਥੇ ਖੜਾ ਸੀ? ਪੰਥ ਨੂੰ ਨਹੀਂ ਪਤਾ ਸੀ ਇਹਨੇ ਇੰਨੇ ਲੰਮੇ ਸਮੇਂ ਤੋਂ ਪੰਥ ਦੀ ਸੇਵਾ ਕਰਨ ਦੇ, ਉਸ ਟਾਈਮ ਪੰਥ ਨੇ ਕਿਉਂ ਨਹੀਂ ਆਵਾਜ਼ ਦਿੱਤੀ? ਪੰਥ ਕਿਹੜੇ ਖੂਹ 'ਚ ਬੈਠਾ ਵਾ ਕਿ ਸੁਰੰਗ 'ਚੋਂ ਬਾਹਰ ਨਹੀਂ ਨਿਕਲਿਆ ਜਾਣ ਡਿਆ ਜਾਂ ਰੱਸਾ ਨਹੀਂ ਮਿਲਣ ਡਿਆ ਉਹਨਾਂ ਨੂੰ ਬਾਹਰ ਨਿਕਲਣ ਵਾਸਤੇ? ਪੰਥ ਉਦੋਂ ਕਿਉਂ ਨਹੀਂ ਖੜਿਆ? ਮੈਂ ਜੇ ਇੰਨੇ ਕੰਮ ਕੀਤੇ ਪੰਥ ਦੇ, ਮੰਨ ਲਓ ਮੇਰੇ ਕੋਈ ਸ਼ਬਦ ਇੱਧਰ ਜਾਂ ਉੱਧਰ ਹੋ ਗਿਆ, ਪੰਥ ਕਦੇ ਸੌਂ ਗਿਆ ਸੀ? ਪੰਥ ਉੱਠ ਕੇ ਜਵਾਬ ਦਿੰਦਾ ਵੀ ਕੋਈ ਗੱਲ ਨਹੀਂ, ਜੇ ਇੱਕ ਗਲਤੀ ਹੋ ਗਈ ਫਿਰ ਕੀ ਹੋ ਗਿਆ, ਜੇ ਲਫ਼ਜ਼ ਇੱਧਰ ਜਾਂ ਉੱਧਰ ਹੋ ਗਿਆ ਕੋਈ ਗੱਲ ਨਹੀਂ, ਲੰਮਾ ਸਮਾਂ ਪੰਥ ਦੀ ਸੇਵਾ ਕੀਤੀ। ਅੱਜ ਬਾਬਾ ਜਰਨੈਲ ਸਿੰਘ ਦਾ ਨਾਂ ਲੈ ਕੇ ਲੋਕ ਰੋਟੀਆਂ ਸੇਕਣ ਡਏ ਆ। ਮੈਂ ਚਾਰ ਚਾਰ ਘੰਟੇ ਅਕਾਲ ਤਖਤ ਸਾਹਿਬ ਖਲੋ ਕੇ ਆ ਤਿੰਨ ਚਾਰ ਜੂਨ ਨੂੰ ਉੱਥੇ ਦੀਵਾਨ ਸਟੇਜ ਲਾਉਂਦਾ ਰਿਹਾ, ਠੀਕ ਆ। ਜਦੋਂ ਕਿ ਟਾਵਾਂ ਟਾਵਾਂ ਬੰਦਾ ਉੱਥੇ ਪਹੁੰਚਦਾ ਹੁੰਦਾ ਸੀ, ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਲੱਗਦੀ ਹੁੰਦੀ ਸੀ, ਠੀਕ ਆ।
ਹੂੰ
ਇਸ ਗੱਲ ਦਾ ਗਿਆਨੀ ਜੀ ਉਹਨਾਂ ਨੂੰ ਪਤਾ ਵਾ ਵੀ ਉੱਥੇ ਲੰਘਣ ਨੂੰ ਥਾਂ ਨਹੀਂ ਹੁੰਦਾ ਸੀ, ਉੱਥੇ ਲੋਕ ਚੰਦ ਹੁੰਦੇ ਸੀ, ਉੱਥੇ ਚਾਰ ਚਾਰ ਘੰਟੇ ਤਿੰਨ ਤਿੰਨ ਘੰਟੇ ਸਟੇਜਾਂ ਲਾਈਆਂ ਸੀ, ਠੀਕ ਆ। ਤੇ ਤੁਸੀਂ ਇਹ ਵੇਖੋ ਵੀ ਜਿਹੜਾ ਬੰਦਾ ਬਾਬਾ ਜਰਨੈਲ ਸਿੰਘ ਨੂੰ ਸੁਣ ਕੇ, ਬਾਬਾ ਜਰਨੈਲ ਸਿੰਘ ਨੂੰ ਆਈਡਲ ਮੰਨ ਕੇ ਸਿੱਖੀ ਚ ਆਇਆ ਹੋਊਗਾ, ਕੀ ਗੱਲ ਉਹ ਉਹਨੂੰ ਉਹਨੂੰ ਬੰਦੇ ਨੂੰ ਸਿੱਖੀ ਦੀ ਜਾਂਚ ਦਾ ਨਹੀਂ ਪਤਾ?
ਹੂੰ
ਅੱਜ ਜੋ ਕੁਛ ਵੀ ਮੈਂ ਆਪਣੇ ਨਾਲ ਕੀਤਾ ਨਾ, ਮੈਂ ਇਹ ਕਹਿ ਸਕਦਾ ਵੀ ਜੇ ਜਥੇਬੰਦੀ ਹਰਾਸਮੈਂਟ ਨਾ ਕਰਦੀ, ਉਹਦੇ ਨਾਲ ਦੇ ਬੰਦੇ ਨਾ ਹਰਾਸਮੈਂਟ ਕਰਦੇ, ਮੈਂ ਕਦੇ ਵਾਸਤੇ ਵੀ ਆਪਣੀ ਛਵੀ ਖਰਾਬ ਨਹੀਂ ਕਰਨੀ। ਤੇ ਨਾ ਮੈਂ ਇਹ ਗੱਲ ਕਹਿਣੀ ਸੀ ਵੀ ਮੈਂ ਅੱਜ ਤੋਂ ਬਾਅਦ ਢਾਡੀ ਕਲਾ ਛੱਡ ਰਿਹਾ, ਕਿਉਂਕਿ ਉਹ ਕਲਾ ਉਹ ਸ਼ਬਦ ਮੈਨੂੰ ਕਹਿਣੇ, ਮੈਨੂੰ ਪੁੱਛ ਕੇ ਵੇਖੋ ਵੀ ਕਿੰਨੇ ਔਖੇ ਹੁੰਦੇ।
ਹੂੰ ਹੂੰ
ਕਿਸੇ ਕਿਸੇ ਪਿਓ ਨੇ ਨਾ ਕੋਈ ਔਲਾਦ ਨੂੰ ਪਾਲਿਆ ਹੋਵੇ ਤੇ ਉਹਨੂੰ ਇੱਕਦਮ ਲਵਾਰਸ ਛੱਡ ਦੇਵੇ ਵੀ ਲੈ ਫੜ, ਮੈਨੂੰ ਲੋੜ ਹੀ ਕੋਈ ਨਹੀਂ ਆ। ਇੱਦਾਂ ਮੇਰੇ ਨਾਲ ਹੋਇਆ ਵੀ ਢਾਡੀ ਕਲਾ ਇੱਕ ਮਾਂ ਸੀ ਮੇਰੀ, ਜਿਹਨੇ ਮੈਨੂੰ ਫਰਸ਼ ਤੋਂ ਅਰਸ਼ਾਂ ਤੱਕ ਖੜਿਆ, ਤੇ ਉਸ ਕਲਾ ਨੂੰ ਸਿੱਖਣ ਵਾਸਤੇ, ਉਸ ਕਲਾ ਦੇ ਵਿੱਚ ਵਿਚਰਨ ਵਾਸਤੇ ਮੈਂ ਅੱਠ ਸਾਲ ਘਰ ਤੋਂ ਬਾਹਰ ਰਿਹਾ।
ਹੂੰ
ਅੱਜ ਵੀ ਮੇਰੇ ਮਾਂ ਪਿਓ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ, ਨਾ ਕੋਈ ਭੈਣ ਨਾ ਕੋਈ ਭਰਾ। ਅੱਜ ਅੱਜ ਵੀ ਅਸੀਂ ਇਕੱਲੇ ਵਰਤਦੇ ਹਾਂ ਇੱਥੇ, ਮਹਾਰਾਜ ਸਾਡੇ ਨਾਲ ਆ, ਤੁਸੀਂ ਭੈਣ ਭਰਾ ਸਾਡੇ ਆ, ਬਾਕੀ ਕੋਈ ਸਾਡੇ ਨਾਲ ਨਹੀਂ ਵਰਤਦਾ।
ਹੂੰ
ਸਿਰਫ ਇਸੇ ਕਰਕੇ ਕਿਉਂਕਿ ਇਹਦੇ 'ਚ ਮੋਟੀ ਰਕਮ ਨਹੀਂ ਆਉਂਦੀ। ਤੁਹਾਡੇ ਨਾਲ ਰਿਸ਼ਤੇਦਾਰ ਵੀ ਉਦੋਂ ਜੁੜਦੇ, ਭੈਣ ਭਰਾ ਵੀ ਉਦੋਂ ਜੁੜਦੇ ਜਦੋਂ ਤੁਸੀਂ ਮੋਟੀ ਰਕਮ ਕਮਾਉਂਦੇ ਆ, ਜਦੋਂ ਤੁਹਾਨੂੰ ਪੈਸੇ ਖੁੱਲ੍ਹੇ ਆਉਂਦੇ ਆ, ਉਦੋਂ ਤੁਹਾਡੇ ਦੁਸ਼ਮਣ ਵੀ ਤੁਹਾਡੇ ਮਿੱਤਰ ਬਣਨਗੇ। ਜਦੋਂ ਤੁਹਾਨੂੰ ਮਾਇਆ ਉਨੀ ਕੁ ਆਉਂਦੀ ਹੋਊਗੀ ਨਾ, ਉਦੋਂ ਤੁਹਾਡੇ ਉਹਨਾਂ ਚਿਰ ਹੀ ਆਉਣਗੇ ਜਿੰਨਾ ਚਿਰ ਲੋੜ ਆ, ਬਿਨਾਂ ਲੋੜ ਤੋਂ ਕੋਈ ਨਹੀਂ ਤੁਹਾਡੇ ਨਾਲ ਖੜਦਾ।
ਠੀਕ ਹੈ ਜੀ। ਤੇ ਆਪਾਂ ਹਮੇਸ਼ਾ ਹੀ ਖੜਦੇ ਹਾਂ, ਖੜਦੇ ਰਵਾਂਗੇ, ਸਾਨੂੰ ਕੋਈ ਸਵਾਰਥ ਨਹੀਂ।
ਨਹੀਂ, ਜਦੋਂ ਤੁਹਾਡੇ ਕੋਲ ਗਲਤੀ ਹੋਈ ਸੀਗੀ, ਤੁਸੀਂ ਜੋ ਕਹਿ ਰਹੇ ਹੋ ਕਿ ਮੇਰੇ ਕੋਲ ਇੱਕ ਛੋਟੀ ਜਿਹੀ ਮਿਸਟੇਕ ਹੋਈ ਜਿਸ ਦੀ ਪੰਥ ਨੂੰ ਸਜ਼ਾ ਜਿਹੜੀ ਦਿੱਤੀ ਹੈਗੀ ਹੈ, ਫਿਰ ਜਿਨ੍ਹਾਂ ਨੇ ਮੈਨੂੰ ਇਹ ਟਰੋਲ ਕੀਤਾ, ਤੁਹਾਨੂੰ ਲੱਗਦਾ ਸੀ ਉਸੇ ਵੇਲੇ ਜੇ ਮਾਫੀ ਮੰਗ ਲੈਂਦੇ ਜਾਂ ਫਿਰ ਪੰਥ ਤੋਂ ਹੀ ਪੁੱਛ ਪੰਥ ਤੋਂ ਉਸੇ ਵਕਤ ਪੁੱਛ ਲੈਂਦੇ ਕਿ ਜੇ ਮੈਂ ਗਲਤ ਕੀਤਾ ਤਾਂ ਮੈਨੂੰ ਸਜ਼ਾ ਦੇਣਾ ਚਾਹੀਦਾ ਹੈ, ਨਹੀਂ ਤੇ
ਕਿਹੜੀ ਗਲਤੀ ਜੀ? ਨਹੀਂ, ਮਾਫੀ ਮੂਫੀ ਨਹੀਂ ਮੈਂ ਮੰਗਦਾ। ਮੈਂ ਕਹਿ ਜੇ ਵੇਖੋ ਵੱਧ ਤੋਂ ਵੱਧ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਦੇਵੇ ਵੀ ਬਾਣਾ ਲਾ ਦੇਵੇ, ਜੋ ਕਕਾਰ ਲਾ ਦੇ, ਮੈਂ ਲਾ ਦੂੰਗਾ, ਮਾਫੀ ਨਹੀਂ ਮੰਗਦਾ, ਕਿਉਂਕਿ ਮੈਂ ਇੰਨਾ ਲੰਮਾ ਸਮਾਂ ਸੇਵਾ ਕੀਤੀ, ਪੰਥ ਕਿਉਂ ਨਹੀਂ ਖੜਾ ਉਦੋਂ? ਉਹ ਪੰਥ ਨੂੰ ਆਵਾਜ਼ ਦੇਣੀ ਚਾਹੀਦੀ ਸੀ ਮੈਨੂੰ। ਆਵਾਜ਼ 'ਚ ਭਾਵੇਂ ਪੰਥ ਮੈਨੂੰ ਇਹ ਕਹਿ ਦਿੰਦਾ ਨਾ ਵੀ ਮਾਨ ਸਿੰਘ ਜੀ ਆਹ ਤੁਸੀਂ ਗਲਤ ਕੀਤਾ ਆਹ ਚੀਜ਼ ਦੇ ਉੱਤੇ, ਹਾਂ ਪੰਥ ਕਹੂਗਾ ਫਿਰ ਮਾਫੀ ਮੰਗ ਲਾਂਗੇ। ਬਾਕੀ ਜੇ ਕੋਈ ਬੰਦਾ ਬੁੰਦਾ ਕਹੇ, ਮੈਂ ਨਹੀਂ ਮੰਗਦਾ ਕਿਸੇ ਕੋਲ ਵੀ, ਕਿਉਂਕਿ ਉਹ ਜੋ ਕੁਝ ਵੀ ਮੈਂ ਬੋਲਿਆ, ਜੋ ਕੁਝ ਮੈਂ ਕਿਹਾ ਵਾ, ਉਹ ਜਿਹੜੇ ਟਰੋਲ ਕਰਨ ਵਾਲੇ ਬੰਦੇ ਆ ਉਹਨਾਂ ਦੇ ਕਾਰਨ ਕਿਹਾ ਵਾ, ਠੀਕ ਹੈ।
ਹੂੰ ਹੂੰ
ਉਹ ਉਹਨਾਂ ਦੇ ਕਮੈਂਟਾਂ ਨੂੰ ਵੇਖ ਵੇਖ ਕੇ ਮੇਰੇ ਅੰਦਰ ਜਿਹੜੀ ਮੈਂ ਆਪਣਾ ਆਪ ਭੁੱਲ ਗਿਆ, ਠੀਕ ਹੈ। ਮੈਂ ਆਪਣੇ ਆਪ ਮੈਂ ਕੁਛ ਕਹਿ ਸਕਦਾ ਵੀ ਜ਼ਿੰਦਗੀ ਦਾ ਜਿੰਨਾ ਖਜ਼ਾਨਾ ਕਮਾਇਆ ਹੈ ਨਾ ਆਪਣਾ, ਮੈਂ ਜਿੰਨਾ ਵੀ ਖਜ਼ਾਨਾ ਕਮਾਇਆ ਅੱਜ ਉਹ ਸਾਰਾ ਬਰਬਾਦ ਕਰਤਾ। ਮੈਂ ਇਸ ਗੱਲ ਨੂੰ ਮੰਨਦਾ ਉਹਨਾਂ ਚੀਜ਼ਾਂ ਕਰਕੇ।
ਉਹਨਾਂ ਚੀਜ਼ਾਂ ਕਰਕੇ। ਠੀਕ
ਜਿਹੜੀ ਗੱਲਾਂ ਨੂੰ ਮੈਂ ਪਾਉਣ ਵਾਸਤੇ ਘਰ ਛੱਡਿਆ, ਮਾਂ ਪਿਓ ਛੱਡਿਆ, ਭੈਣ ਭਰਾ ਛੱਡਿਆ, ਤੁਸੀਂ ਵੇਖੋ ਤੁਸੀਂ ਉਹ ਚੀਜ਼ ਨੂੰ ਛੱਡਣ ਵਾਸਤੇ ਤੁਹਾਡੇ ਵਾਸਤੇ ਕਿੰਨਾ ਔਖਾ ਹੋਊਗਾ, ਠੀਕ ਹੈ। ਤੇ ਮੈਂ ਇਸੇ ਜ਼ਬਾਨ ਦੇ ਨਾਲ, ਜਿਸ ਜ਼ਬਾਨ ਦੇ ਨਾਲ ਮੈਂ ਕਿਹਾ ਮਹਾਰਾਜ ਤੇਰੇ ਗੁਣ ਗਾਉਣੇ ਆ, ਉਸੇ ਜ਼ਬਾਨ ਨਾਲ ਮੈਂ ਕਿਹਾ ਮੈਂ ਤੁਹਾਡੀ ਗੱਲਾਂ ਨਹੀਂ ਕਰਨੀ ਅੱਜ ਤੋਂ ਬਾਅਦ, ਕਿਉਂਕਿ ਛੇਆਂ ਮਹੀਨਿਆਂ ਤੋਂ ਮੈਂ ਇੱਕ ਪ੍ਰੋਗਰਾਮ ਨਹੀਂ ਲਾ ਕੇ, ਛੇ ਮਹੀਨੇ ਹੋ ਗਏ ਜਿੱਥੇ ਮੈਂ ਵਿਸਾਖੀ ਵੀ ਮੇਰੀ ਬਣੀ ਜਿਹੜੀ ਖਰਾਬ ਹੋ ਗਈ। ਫਿਰ ਤੁਸੀਂ ਦੱਸੋ ਉਦੋਂ ਪੰਥ ਕਿੱਥੇ ਖੜਾ ਸੀ? ਉਦੋਂ ਪੰਥ ਕਿਹੜੇ ਘੁਰਨੇ 'ਚ ਵੜ ਗਿਆ ਸੀ? ਉਦੋਂ ਪੰਥ ਨੂੰ ਆਵਾਜ਼ ਨਹੀਂ ਦੇਣੀ ਚਾਹੀਦੀ ਵੀ ਕੋਈ ਗੱਲ ਨਹੀਂ, ਪਰਵਾਹ ਨਾ ਕਰ, ਪੰਥ ਜਿਉਂਦਾ ਜੇ। ਕਿਹੜੇ ਪੰਥ ਨੇ ਅੱਜ ਸਾਡੀ ਬਾਂਹ ਫੜੀ? ਕਿਹੜਾ ਪੰਥ ਸਾਡੇ ਨਾਲ ਖੜਾ? ਕੋਈ ਨਹੀਂ ਖੜਦਾ। ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁਕ ਢੁਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਚੰਦ ਸੱਜਣ ਆ ਮੇਰੇ ਜਿਹੜੇ ਉਂਗਲਾਂ ਤੇ ਗਿਣੇ ਜਾਣ ਵਾਲੇ ਆ, ਉਹ ਮਾੜੇ ਸਮਿਆਂ 'ਚ ਵੀ ਖੜਦੇ, ਉਹ ਚੰਗਿਆਂ ਸਮਿਆਂ 'ਚ ਵੀ ਖੜਦੇ ਆ।
ਹੂੰ
ਉਹ ਪਹਿਲਾਂ ਵੀ ਨਾਲ ਹੀ, ਉਹ ਅੱਜ ਵੀ ਨਾਲ ਆ। ਜੇ ਮੇਰੇ ਸੱਜਣ ਇੱਦਾਂ ਦੇ ਆ ਵੀ ਦਸ ਸਾਲ ਪੁਰਾਣੇ ਆ, ਮੇਰੇ ਭਾਵੇਂ ਵਿਰੋਧ ਹੋ ਜੇ, ਭਾਵੇਂ ਗੋਲੀਆਂ ਚੱਲ ਜਾਣ, ਭਾਵੇਂ ਮੈਂ ਚੜ੍ਹਦੀ ਕਲਾ 'ਚ ਹੋਵਾਂ, ਭਾਵੇਂ ਢਹਿੰਦੀ ਕਲਾ 'ਚ ਹੋਵਾਂ, ਉਹ ਹਮੇਸ਼ਾ ਮੇਰੇ ਨਾਲ ਖੜੇ ਰਹਿੰਦੇ ਆ।
ਤੁਹਾਡੇ ਉੱਪਰ ਸਵਾਲ ਜਿਹੜੇ ਉੱਠਦੇ ਨੇ ਕਿ ਬਈ ਇਹ ਸਰਕਾਰੀ ਬੰਦਾ ਹੈ, ਜੋ ਕਮੈਂਟਾਂ ਦੇ ਵਿੱਚ ਜਾਂ ਫਿਰ ਵੀਡੀਓਜ਼ ਜੋ ਚੱਲਦੀਆਂ ਪਈਆਂ ਨੇ, ਉਹ ਸਵਾਲ ਫਿਰ ਕਿਸ ਜਗ੍ਹਾ ਦੇ ਉੱਪਰ ਫਿਰ ਆ ਕੇ ਫਸਦੇ ਹੈਗੇ ਨੇ? ਤੁਹਾਡੇ ਉੱਪਰ ਇੱਕ ਟੈਗ ਲਗਾ ਦਿੱਤਾ ਗਿਆ ਕਿ ਇਹ ਸਰਕਾਰੀ ਬੰਦਾ ਹੈ ਜਿਸਨੇ ਅੰਮ੍ਰਿਤਪਾਲ ਹੋਰਾਂ ਨੂੰ ਫਸਾਇਆ।
ਵੇਖੋ ਵੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੂੰਹ ਤੋਂ ਕਹਿਣ ਤੋਂ ਕੀ ਆ, ਮੈਂ ਕਹਿੰਦਾ Raju Gupta ਸਰਕਾਰੀ ਆ, ਸਰਕਾਰ ਦਾ ਭੇਜਿਆ, ਮੈਨੂੰ ਸਵਾਲ ਕਰ ਰਿਹਾ।
ਹੂੰ ਹੂੰ
ਅੰਮ੍ਰਿਤਪਾਲ ਤੇ ਮੇਰੇ ਵਿਚਕਾਰ ਫੁੱਟ ਪਾਉਣ ਵਾਸਤੇ ਭੇਜਿਆ ਗਿਆ ਗੁਪਤਾ ਸਰਕਾਰੀ ਆ।
ਹੂੰ
ਹੁਣ ਤੂੰ ਦੱਸ ਵੀ ਸਰਕਾਰੀ ਬਣ ਗਿਆ? ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ, ਪ੍ਰੂਫ ਕਰੋ, ਠੀਕ ਹੈ ਨਾ ਕਿ ਲਿਸਟਾਂ 'ਚ ਨਾ ਪਿਆ। ਕਦੀ ਸਰਕਾਰ ਲਿਸਟ ਜਾਰੀ ਕਰਦੀ ਹੁੰਦੀ ਵੀ ਆਹ ਬੰਦੇ ਆ। ਮੰਨ ਲਓ ਤੁਸੀਂ ਸਰਕਾਰ ਨੂੰ ਇਹ ਚੀਜ਼ ਦਾ ਲਿਖ ਕੇ ਦਿੱਤਾ ਮੈਨੂੰ ਫਲਾਣੇ ਬੰਦੇ ਤੋਂ ਖਤਰਾ, ਸਰਕਾਰ ਕਦੇ ਵੀ ਲਿਸਟ ਜਾਰੀ ਨਹੀਂ ਕਰਦੀ।
ਵੀ ਆਹ ਬੰਦੇ ਆ, ਇਹਨਾਂ ਬੰਦਿਆਂ ਦੇ ਕਹਿਣ ਦੇ ਉੱਤੇ ਐਨ ਐਸ ਸੀ ਵਧੀ ਆ ਵੀ ਅੰਮ੍ਰਿਤਪਾਲ ਦੀ ਜਦੋਂ ਰਿਹਾਈ ਨਹੀਂ ਹੁੰਦੀ ਪਈ, ਜ਼ਮਾਨਤ ਨਹੀਂ ਮਿਲਦੀ ਪਈ।
ਤੁਹਾਡਾ ਨਾਮ ਵਿੱਚ ਆਇਆ ਹੋਇਆ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਕਰਕੇ ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਹੈ ਉਹ ਐਨ ਐਸ ਏ ਹੋਰ ਵਧੀ ਹੈ।
ਮੈਂ ਕਿਹਾ ਬਾਈ ਮੈਂ ਨਾ
ਤੁਸੀਂ ਕੋਈ ਅਜਿਹੀ ਕੋਈ ਚੀਜ਼ ਪਾਈ ਸੀ ਜਾਂ ਫਿਰ ਪਟੀਸ਼ਨ ਜਾਂ ਫਿਰ ਕੋਈ ਕੰਪਲੇਂਟ ਦਿੱਤੀ ਸੀ ਇਸ ਚੀਜ਼ ਨੂੰ ਲੈ ਕੇ ਕਿ ਮੈਨੂੰ ਖਤਰਾ ਹੈ ਉਹਨਾਂ ਤੋਂ?
ਉਹ ਮੇਰੀ ਗੱਲ ਸੁਣ ਯਾਰ, ਮੇਰਾ ਤੇ ਪਾਸਪੋਰਟ ਨਹੀਂ ਬਣ ਡਿਆ, ਹੋਰ ਦੱਸ। ਜੇ ਮੈਂ ਸਰਕਾਰੀ ਆ, ਉਹਨਾਂ ਲੋਕਾਂ ਨੂੰ ਸਵਾਲ ਕਰੋ, ਮੇਰਾ ਪਾਸਪੋਰਟ ਵੀ ਰੁਕਿਆ, ਠੀਕ ਹੈ, ਪਾਸਪੋਰਟ ਨਹੀਂ ਮੇਰਾ ਬਣਿਆ, ਤੇ ਫਿਰ ਮੈਂ ਸਰਕਾਰੀ ਕਿੱਦਾਂ ਹੋ ਗਿਆ? ਜਿਹੜੇ ਸਰਕਾਰੀ ਹੁੰਦੇ ਨਾ, ਉਹ ਘਰੇ ਬੈਠੇ ਫੋਨ ਕਰਦੇ, ਉਹਨਾਂ ਦੇ ਸਾਰੇ ਕੰਮ ਹੋ ਜਾਂਦੇ ਆ। ਮੇਰਾ ਤੇ ਇੱਕ ਪਾਸਪੋਰਟ ਨਹੀਂ ਬਣ ਡਿਆ, ਬਾਕੀ ਹੋਰ ਕੀ ਬਣਾ ਲਾਂਗੇ।
ਹੂੰ।
ਠੀਕ ਹੈ, ਟੈਗ ਲਾਉਣ ਨਾਲੋਂ ਵੇਖੋ, ਟੈਗ ਲਾਉਣ ਨਾਲੋਂ ਇਹ ਆ ਚੰਗਾ ਤੁਸੀਂ ਆਪਣਾ ਵਕੀਲ ਲਿਆਓ, ਕਾਨਫਰੰਸ ਮੀਟਿੰਗ ਰੱਖੋ, ਮੈਂ ਉਹਦੇ ਵਿੱਚ ਆਪਣਾ ਸਪਸ਼ਟੀਕਰਨ ਦੇ ਦਿੰਦਾ।
ਹੂੰ।
ਠੀਕ ਹੈ, ਮੈਨੂੰ ਕੋਈ ਇਸ ਚੀਜ਼ ਦਾ ਇਤਰਾਜ਼ ਕੋਈ ਨਹੀਂ। ਬਾਹਰ ਉਹਨਾਂ ਦੇ ਕੁਝ ਬੰਦੇ ਬੈਠੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਉਹ ਕਹਿੰਦੇ ਵੀ ਇੱਦਾਂ ਦਾ ਤੁਹਾਡੇ 'ਤੇ ਮਤਲਬ ਕਿ ਕਲੇਮ ਲੱਗਦਾ ਪਿਆ ਵੀ ਤੁਸੀਂ ਸਰਕਾਰੀ ਸਰਕਾਰ ਦੇ ਨਾਲ ਰਲੇ ਫਲਾਨਾ ਢਿੰਗੜਾ ਨਾ। ਮੈਂ ਕਿਹਾ ਬਾਈ ਵੇਖੋ, ਸਿੱਧੀ ਗੱਲ ਆਪਾਂ ਹੁਣ ਵੀ ਕਹਿੰਦੇ ਹਾਂ, ਵਕੀਲ ਦਾ ਖਰਚਾ ਤੁਹਾਡਾ, ਮੈਂ ਵਕੀਲ 'ਤੇ ਇੱਕ ਰੁਪਈਆ ਨਹੀਂ ਜੇ ਲਾਉਣਾ, ਮੈਂ ਮੂੰਹੋਂ ਮੂੰਹ ਕਹਿ ਰਿਹਾ। ਤੁਸੀਂ ਛੇ ਮਹੀਨਿਆਂ ਦਾ ਮੇਰਾ ਕੰਮ ਬੰਦ ਕੀਤਾ, ਠੀਕ ਆ, ਮੈਂ ਵਾਰਸ ਜਥੇਬੰਦੀ ਦੇ ਜਿੰਨੇ ਸਿੰਘ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿ ਰਿਹਾ, ਛੇਆਂ ਮਹੀਨਿਆਂ ਤੋਂ ਮੇਰਾ ਕੰਮ ਤੁਸੀਂ ਬੰਦ ਕੀਤਾ, ਇਸ ਕਰਕੇ ਮੈਂ ਇੱਕ ਰੁਪਈਆ ਨਹੀਂ ਲਾਉਣਾ।
ਹੂੰ।
ਵਕੀਲ ਦਾ ਖਰਚਾ ਤੁਹਾਡਾ ਰਿਹਾ, ਕਾਨਫਰੰਸ ਮੀਟਿੰਗ ਤੁਹਾਡੀ ਰਹੀ ਤੇ ਵਿੱਚ ਜਾ ਕੇ ਸਪਸ਼ਟੀਕਰਨ ਦੇਣਾ ਮੇਰਾ ਕੰਮ ਰਿਹਾ। ਠੀਕ ਹੈ, ਮੈਂ ਉਹ ਰਿਟ ਉਸੇ ਵੇਲੇ ਰਿਟ ਪਾਊਂਗਾ ਵੀ ਮੈਂ ਕੋਈ ਅੰਮ੍ਰਿਤਪਾਲ ਤੋਂ ਮੈਨੂੰ ਖਤਰਾ ਨਹੀਂ।
ਹੂੰ।
ਜੇ ਮੇਰੇ ਸਾਈਨ ਕੀਤਿਆਂ ਅੰਮ੍ਰਿਤਪਾਲ ਬਾਹਰ ਆਉਣ ਡਿਆ, ਮੇਰਾ ਢਿੱਡ ਦੁਖਦਾ। ਮੈਂ ਤੇ ਪੰਜਾਹ ਬਿਆਨ ਲਾਏ ਵੀ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ, ਉਦੋਂ ਉਹਨਾਂ ਪੰਥ ਨੂੰ ਦਿਖਿਆ ਨਹੀਂ। ਉਦੋਂ ਜਿਹੜੇ ਬੰਦੇ ਮੈਨੂੰ ਸਰਕਾਰੀ ਕਹਿ ਰਹੇ, ਜਦੋਂ ਜਦੋਂ ਅੰਮ੍ਰਿਤਪਾਲ ਨੂੰ ਪਹਿਲਾਂ ਜਦੋਂ ਰਿਹਾ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕੀਤਾ, ਮੈਂ ਉਸ ਟਾਈਮ ਇਹ ਗੱਲ ਕਹੀ ਸੀ ਵੀ ਅੰਮ੍ਰਿਤਪਾਲ ਦੀ ਮੰਮੀ ਡੈਡੀ ਨੂੰ ਵੀ ਤੁਹਾਨੂੰ ਵਧਾਈ ਹੋਵੇ, ਤੁਸੀਂ ਉਸ ਮਹਾਨ ਯੋਧੇ ਦੇ ਪੁੱਤ ਬਣ ਗਏ ਜੇ ਜਿਹੜੇ ਪੰਥ ਵਾਸਤੇ ਕੁਰਬਾਨ ਹੋਣ ਵਾਲੇ ਆ, ਉਹਨਾਂ ਦੀ ਲਿਸਟ 'ਚ ਆ ਗਏ। ਉਹ ਨਹੀਂ ਕਿਸੇ ਨੂੰ ਬਿਆਨ ਦਿਖਿਆ, ਉਹ ਕਿਸੇ ਬੰਦੇ ਨੂੰ ਨਹੀਂ ਦਿਖਿਆ ਵੀ ਇਹ ਬੰਦਾ ਕੀ ਬੋਲ ਰਿਹਾ। ਜਿੱਥੇ ਇਹ ਕਹਿ ਰਿਹਾ ਮਾਨ ਸਿੰਘ ਅਕਾਲੀ ਵੀ ਆਪਾਂ ਨੂੰ ਫੇਸਬੁੱਕ ਤੇ ਕੁੱਤੇ ਨੂੰ ਭੌਂਕਣਾ ਨਹੀਂ ਚਾਹੀਦਾ, ਆਪਾਂ ਨੂੰ ਇਕੱਠੇ ਹੋ ਕੇ ਇੱਕ ਵੱਡਾ ਸੰਘਰਸ਼ ਵਿੱਢਣਾ ਚਾਹੀਦਾ ਜਿਹਦੇ ਨਾਲ ਕਿ ਅੰਮ੍ਰਿਤਪਾਲ ਤੇ ਉਹਦੇ ਨਾਲ ਜਿੰਨੇ ਸਾਥੀ ਆ ਉਹ ਸਾਰੇ ਰਿਹਾ ਹੋ ਕੇ ਬਾਹਰ ਆ ਸਕਣ। ਉਹ ਬਿਆਨ ਕਿਸੇ ਨੂੰ ਨਹੀਂ ਦਿਖਿਆ। ਕੀ ਗੱਲ, ਉਹ ਸੁੱਤੇ ਜਾਂ ਉਹਨਾਂ ਨੂੰ ਦੀਦਾ ਨਹੀਂ? ਜਦੋਂ ਤੁਸੀਂ ਧਾਰ ਹੀ ਲੈਂਦੇ ਆ ਕਿਸੇ ਨੂੰ ਮਾੜਾ ਕਹਿਣ ਦਾ, ਫਿਰ ਉਹ ਜਿੰਨਾ ਮਰਜ਼ੀ ਚੰਗਾ ਹੋ ਜਾਏ, ਤੁਸੀਂ ਉਹਨੂੰ ਮਾੜਾ ਹੀ ਕਹਿਣਾ।
ਠੀਕ।